ਇਹ ਕਿ ਜਿਹੜਾ ਤਿੰਨ ਮਹੀਨੇ ਆਇਲ ਯੂਜ਼ ਕਰ ਗਿਆ ਇਹ, ਉਹਦਾ ਕਦੇ ਹੇਅਰ ਫਾਲ ਹੀ ਨਹੀਂ ਹੋਣਾ।
ਹਾਂ, ਇੱਥੇ ਰੱਖ, ਇੱਥੇ ਲਾਉਣਾ।
ਲੇਡੀਜ਼ ਦੇ ਹੇਅਰ ਦਾ ਕੋਈ ਕੋਈ ਨੁਕਸਾ ਜਾਂ ਝੜਦੇ ਆ ਕੁਝ ਵੀ ਆ ਲੇਡੀਜ਼ ਦੇ, ਜੈਂਟਸ ਦੇ ਕਿਸੇ ਦੇ ਵੀ ਝੜਦੇ ਆ, ਕੋਈ ਵੀ ਲਾ ਸਕਦਾ ਆ।
ਹਾਂ ਹਾਂ, ਹਾਂਜੀ
ਡੈਂਸਿਟੀ ਕਿਸੇ ਦੀ ਪਤਲੀ ਹੋ ਗਈ, ਹੈਵੀ ਕਰਨੀ ਉਹਨੂੰ ਲਾ। ਜੇ ਕਿਸੇ ਦੇ ਡੈਂਡਰਫ ਆ, ਉਹਦਾ ਵੀ ਆਇਲ ਹੈਗਾ ਮੇਰੇ ਕੋਲੇ।
ਹਾਂਜੀ, ਓਕੇ, ਹਾਂ, ਪੱਕੀ ਗੱਲ ਹੈ ਜੀ।
ਇੱਕ ਵਾਰ ਲਾਉਣਾ, ਰਾਤੋਂ ਰਾਤ ਡੈਂਡਰਫ ਖਤਮ ਆ ਤੁਹਾਡਾ। ਹਾਂਜੀ, ਹਫ਼ਤੇ 'ਚ ਇੱਕ ਵਾਰ ਲਾ ਲਿਆ ਕਰੋ, ਹਫ਼ਤੇ ਵਿੱਚ ਇੱਕ ਵਾਰ।
ਉਹ ਤਾਂ ਫਿਰ ਮੈਂ ਲੈ ਕੇ ਜਾਊਂਗਾ।
ਇਹਦੇ ਵਿੱਚ ਕਮੈਂਟ ਆ ਜਾਣਾ ਸਾਨੂੰ, ਜਿਹੜਾ ਪੱਤੀ ਨਾਲ ਦਾੜੀ ਬਣਾਉਂਦਾ ਦਾੜੀ ਟੁੱਟ ਜਾਣੀ ਆ।
ਓਕੇ,
ਉਹ ਟੁੱਟਣ ਦਾ ਕਾਰਨ ਕੀ ਹੁੰਦਾ? ਸ਼ਾਰਪ ਹੁੰਦੀ ਆ, ਬਹੁਤ ਜ਼ਿਆਦਾ ਤਿੱਖੀ ਹੁੰਦੀ ਆ।
ਠੀਕ ਹੈ ਜੀ।
ਦੂਸਰਾ ਬੋਟੌਕਸ ਦਾ ਰੇਟ ਚੱਲਦਾ ਬਾਹਰ ਅੱਠ ਹਜ਼ਾਰ ਰੁਪਏ, ਸੱਤ ਹਜ਼ਾਰ ਰੁਪਇਆ, ਮੇਰਾ ਉਰੇ ਪੱਚੀ ਸੌ ਰੁਪਏ।
ਹਾਏ, ਇੰਨਾ ਫਰਕ ਹੈ।
ਮੈਂ ਕਿਹਾ ਬਾਈ ਮੇਰਾ ਇੱਕ ਕਹਿਣਾ ਹੁੰਦਾ ਵੀ ਛਿੱਲ ਨਹੀਂ ਲਾਉਣੀ ਹੈਗੀ ਇਹਦੀ, ਵੀ ਕੰਮ ਜੈਨੂਅਨ ਕਰਕੇ ਦਿਓ, ਘੱਟ ਪੈਸਿਆਂ 'ਚ ਕਰਕੇ ਦਿਓ, ਕੁਆਂਟੀਟੀ ਵਧਾ ਲਓ ਕੰਮ। ਸਭ ਨੂੰ ਅੱਜ ਕੱਲ੍ਹ ਦਿੱਕਤ ਆ ਕਿ ਇੱਕ ਮਹੀਨੇ ਵਿੱਚ ਗਰੰਟਡ ਆ ਕਿ ਹੇਅਰ ਆਇਲ ਦਾ ਫਰਕ ਪੈਣਾ ਹੀ ਪੈਣਾ।
ਹਾਂ,
ਡੈਂਸਿਟੀ ਗੰਜਾਪਨ ਆ, ਡੈਂਸਿਟੀ ਵਧਾਉਣੀ ਆ, ਹਲਕੇ ਹੋ ਗਏ ਵਾਲ ਤੁਹਾਡੇ ਹਨਾ, ਉਹ ਤੁਹਾਨੂੰ ਤਿੰਨ ਮਹੀਨੇ ਤੋਂ, ਇੱਕ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਦਾ ਕੋਰਸ ਆ, ਤਿੰਨ ਮਹੀਨੇ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਠੀਕ ਹੈ।
ਕਿਉਂਕਿ ਜਦ ਵਾਲ ਝੜਦੇ ਆ ਨਾ ਬਾਈ, ਇੱਕੋ ਦਿਨ ਤਾਂ ਝੜ ਨਹੀਂ ਜਾਂਦੇ, ਉਹ ਹੌਲੀ ਹੌਲੀ ਝੜਦੇ ਤਾਂ ਹੌਲੀ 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 ਉਹਦੀ ਗਰੋਥ ਹੋਣੀ ਸ਼ੁਰੂ।
ਹੂੰ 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 ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲਓ ਜੀ, ਅੱਜ ਇੱਕ ਘੈਂਟ ਵੀਡੀਓ ਲੈ ਕੇ ਆਇਆ। ਇੱਕ ਖੰਨਾ ਸ਼ਹਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸੇ ਖਾਸ ਚੀਜ਼ ਲਈ ਮਸ਼ਹੂਰ ਹੈ। ਅਕਸਰ ਆਪਾਂ ਕਈ ਗੀਤਾਂ ਦੇ ਵਿੱਚ ਵੀ ਸੁਣਿਆ ਹੁੰਦਾ ਹੈ, ਤੇ ਅਸਲ ਦੇ ਵਿੱਚ ਉਹ ਗੀਤਾਂ ਵਾਲਾ ਬਾਈ ਹੈ ਕੌਣ ਆ, ਮੈਂ ਤੁਹਾਨੂੰ ਰੂਬਰੂ ਕਰਾਉਣਾ। ਪਹਿਲਾਂ ਤਾਂ ਵੀਰੇ welcome ਆਪਣੇ ਚੈਨਲ ਤੇ।
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
ਤੇ ਬਸ ਉਹ ਕਰਨ ਔਜਲੇ ਦੀ ਫੇਮਸ ਰਹੀ ਹੈ ਲੈਣਾ ਆਪਣੀ, ਹਨਾ, ਕਹਿੰਦਾ ਖੰਨੇਓ ਕਰਾ ਕੇ ਮੁੱਛ ਖੁੰਡੀ ਗੋਰੀ ਹੈ, ਚੰਡੀਗੜ੍ਹ ਜਾਵਾਂ ਰਾਜਪੁਰੇ ਕੋਲ ਦੀ।
ਹਾਂਜੀ, ਚੰਡੀਗੜ੍ਹ ਰਾਜਪੁਰੇ ਕੋਲ। ਹਾਂਜੀ
ਉਹ ਜਿਹੜੀ ਲਾਈਨ ਗਾਈ ਗਈ ਸੀ ਆਹ ਬਾਈ ਦੇ ਬਦੌਲਤ ਗਾਈ ਗਈ ਸੀ, ਆਪਣਾ ਹੀ ਕੰਮ ਸੀ ਹਨਾ ਵੀਰੇ ਪ੍ਰੋਪਰ ਹੁਣ ਤੱਕ ਦਾ।
ਹਾਂਜੀ ਬਾਈ, ਚੱਲਦਾ ਬਾਈ।
ਇੰਟਰੋਡਿਊਸ ਕਰ ਦਿਓ ਇਹ ਬਾਈ ਹੋਰਾਂ ਨੇ ਨਾ ਆਪਣਾ ਉਰੇ ਖੰਨੇ ਦੇ ਵਿੱਚ। ਮੈਂ ਤੁਹਾਨੂੰ ਪ੍ਰੋਪਰ ਸਮਝਾਉਂਗਾ। ਪਹਿਲਾਂ ਆਪਣੇ ਜਿਵੇਂ ਬॉयਜ਼ ਤਾਂ ਹੈਗੀ ਹੈਗਾ ਸੀਗਾ, ਜਿਵੇਂ ਤੁਸੀਂ ਦੇਖ ਰਹੇ ਹੋ ਬਾਈ ਹੋਰ ਬੈਠੇ ਵੀ ਨੇ, ਆਪਣੇ ਆ ਮੁਸਟੈਚਸ ਕਰਾਉਣੀਆਂ ਨੇ ਕਿਸੇ ਨੇ ਨਾ, ਮੁੱਛਾਂ ਕਹਿੰਦੇ ਨੇ, ਦਾੜੀ ਕਰਾ ਦਿੰਦੇ ਆ। ਇਹਦੇ ਵਿੱਚ ਸਭ ਤੋਂ ਜੇ ਆਪਾਂ ਗੱਲ ਕਰੀਏ ਟੌਪ ਦਾ ਕੰਮ ਕਰਾਉਣਾ ਹੋਵੇ ਆ ਜਾਣਗੇ। ਇੱਕ ਵਾਰੀ ਆਪਣੇ ਸੈਲੂਨ ਦਾ ਨਾਮ, ਐਡਰੈਸ ਕਿੱਥੇ ਹੈ ਪ੍ਰੋਪਰ ਦੱਸਿਓ।
ਹਾਂਜੀ ਹਾਂ ਬਾਈ, ਪਹਿਲਾਂ ਆਪਣਾ ਨਾਮ ਸੀ ਟਰੂ ਬਾਰਬਰ। ਟਰੂ ਬਾਰਬਰ ਦਾ ਨਾਮ ਤਾਂ ਆਲਮੋਸਟ ਸਾਰੇ ਹੀ ਜਾਣਦੇ ਆ।
ਹਾਂਜੀ,
ਆਪਾਂ ਨੂੰ ਕੁਝ ਰੀਜ਼ਨਾਂ ਕਰਕੇ ਨਾ ਨਾਮ ਚੇਂਜ ਕਰਨਾ ਪੈ ਗਿਆ ਸੀ, ਹੁਣ ਆਪਾਂ ਨਾਮ ਰੱਖਿਆ nine Exo style.
Okay.
True barber ਵੀ ਆਪਣਾ ਹੀ ਐਟ ਦੇ ਟਾਈਮ ਤੇ, ਨਾਈਨ ਐਕਸੋ ਸਟਾਈਲ ਵੀ ਆਪਣਾ ਹੀ ਆ।
ਇਹ ਨਾਈਨ ਐਕਸੋ ਸਟਾਈਲ ਦੀ ਗੱਲ ਕਰੀਏ ਜੇ ਆਪਾਂ, ਇਹ ਖੰਨੇ ਦੇ ਵਿੱਚ ਪ੍ਰੋਪਰ ਪੈਂਦਾ ਕਿੱਥੇ ਹੈ?
ਇਹ ਜੀ ਟੀ ਬੀ ਮਾਰਕੀਟ ਦੇ ਵਿੱਚ ਆ ਜੀ, ਐਸ ਸੀ ਓ ਦਸ ਆ, ਥਰਡ ਐਂਡ ਫੋਰਥ ਫਲੋਰ ਆ।
ਹਾਂਜੀ,
ਰੈਸਟ ਹਾਊਸ ਵਾਲੀ ਮਾਰਕੀਟ ਜੀ ਟੀ ਰੋਡ ਦੇ ਉੱਤੇ ਹੀ ਪੈਂਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਜਿਵੇਂ ਲੰਘਦੇ ਵੜਦੇ ਦੇਖਦੇ ਹੀ ਆਪਾਂ।
ਹਾਂ ਹਾਂ,
ਕਹਿ ਲਓ ਮਿੰਨੀ ਥ੍ਰੀ ਬੀ ਟੂ ਹੈ ਇਹ ਖੰਨੇ ਦਾ, ਤੇ ਸਾਰੀ ਉਰੇ ਉਹੀ ਰੌਣਕ ਮੇਲਾ ਲੱਗਦਾ।
ਓਕੇ।
ਆਈਲੈਟ ਸੈਂਟਰ ਨੇ ਉਰੇ ਕਾਫੀ ਵਧੀਆ, ਤੇ
ਜੇ ਇੱਕ ਇੱਕ ਬਾਈ ਹੋਰਾਂ ਨੇ ਨਾ ਲੋਗੋ ਲਾਇਆ ਹੋਇਆ ਤਾਂ ਵਾਲੇ ਪਾਸੇ, ਜੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਹੈ ਹਨਾ, ਤੇ ਉਹ ਆਪਣਾ ਮੁਸਟੈਚਸ ਦਾ ਲੋਗੋ ਦੇਖ ਕੇ ਉਰੇ ਪਹੁੰਚ ਸਕਦੇ ਨੇ ਹਨਾ।
ਮੁਸਟੈਸ਼ਸ ਦਾ ਇਹ ਕਾਰਨਰ ਤੇ ਪੈਂਦਾ ਮਾਰਕੀਟ ਦੀ, ਤੀਆ ਤੇ ਚੌਥਾ ਫਲੋਰ। ਉੱਪਰ ਮਾੜਾ ਜਿਹਾ ਨਿਗਾਹ ਚੱਕ ਕੇ ਦੇਖਣਾ ਪੈਂਦਾ, ਥੱਲੇ ਨਹੀਂ ਦਿੰਦਾ।
ਹਾਂ,
ਤੇ ਉਹਦੇ ਕਰਕੇ ਹੈਗੇ ਲੁਕਵੇਂ ਜੀ, ਆਪਾਂ ਕੰਮ ਵੀ ਲਿਮਟਿਡ ਜਿਹਾ ਹੀ ਕਰੀਦਾ ਆ।
ਠੀਕ ਹੈ। ਤੇ ਸਭ ਤੋਂ ਵਧੀਆ ਗੱਲ, ਚਲੋ ਬॉयਜ਼ ਦਾ ਤਾਂ ਚਲੋ ਹੈਗੀ ਹੈਗਾ ਸੀ, ਸ਼ੁਰੂ ਤੋਂ ਰਹੀ ਇਹਨਾਂ ਕੋਲ, ਤੇ ਹੁਣ ਨਾਲ ਆਪਣਾ ਗਰਲਸ ਦਾ ਜਿਵੇਂ ਹੈਗਾ ਗਾ ਹਨਾ, ਸਾਰੇ ਤਰ੍ਹਾਂ ਦੇ ਜੋ ਵੀ ਹੇਅਰ ਦੇ ਰਿਲੇਟਡ, ਸਕਿਨ ਦੇ ਰਿਲੇਟਡ।
ਪਹਿਲਾਂ ਪਹਿਲਾ ਕੰਮ ਲੇਡੀਜ਼ ਦਾ ਹੀ ਕਰਦਾ ਜੀ ਮੈਂ, ਜੋ ਸਿੱਖਿਆ ਕੋਰਸ ਕੀਤੇ ਲੇਡੀਜ਼ ਦੇ ਸੀਗੇ।
ਹਾਂਜੀ। ਓਕੇ।
ਉਰੇ ਆ ਕੇ ਜ਼ਿਆਦਾ ਜਿਵੇਂ ਫੋਕਸ ਹੋ ਗਿਆ ਸੀ ਜੈਂਟਸ ਵੱਲ ਨੂੰ।
ਹਾਂ।
ਜੈਂਟਸ ਦੇ ਵਿੱਚ ਵਧੀਆ ਨਾਮ ਬਣ ਗਿਆ ਤੇ ਡ੍ਰੀਮ ਸੀਗਾ ਕਿ ਲੇਡੀਜ਼ ਦਾ ਨਾਲ ਰੱਖਾਂਗੇ ਆਪਾਂ।
ਹਾਂਜੀ।
ਆਪਾਂ ਲੇਡੀਜ਼ ਦਾ ਪ੍ਰੋਪਰ ਨਾਲ ਰੱਖਿਆ, ਸੈਪਰੇਟ ਸੈਪਰੇਟ ਏਰੀਏ ਨੇ।
ਠੀਕ ਹੈ।
ਥੱਲੇ ਵਾਲੇ ਫਲੋਰ 'ਤੇ ਜਿਵੇਂ ਆਪਾਂ ਹੁਣ ਖੜੇ ਆ, ਇਹ ਲੇਡੀਜ਼ ਦਾ ਵੈਸੇ ਬੇਸਿਕਲੀ।
ਓਕੇ।
ਚੌਥਾ ਫਲੋਰ ਜਿਹੜਾ ਉੱਥੋਂ ਕੰਮ ਚੱਲਦਾ ਤੁਸੀਂ ਦੇਖ ਕੇ ਆਏ ਹੋ, ਉਹ ਜੈਂਟਸ ਦਾ ਆ।
ਹਾਂ ਹਾਂ।
ਘਰੇ ਇਕੱਠੀ ਥੋੜੇ ਟਾਈਮ ਬਾਅਦ ਮੈਂ ਰੈਨੋਵੇਟ ਕੋਈ ਨਾ ਕੁਛ ਕਰਾਉਂਦਾ ਹੀ ਰਹਿਣਾ ਉਰੇ, ਜਾਣੀ ਕਿ ਬਹਿੰਦੇ ਨਹੀਂ ਟਿਕ ਕੇ, ਜਿੰਨਾ ਕੁ ਪੈਸਾ ਆ ਗਿਆ ਲਾ ਦਈਦਾ ਕਿਤੇ ਨਾ ਕਿਤੇ ਕੋਈ
ਓਕੇ। ਤੇ ਸਭ ਤੋਂ ਵਧੀਆ ਗੱਲ ਕੀ ਹੈ, ਇਹ ਲੇਡੀਜ਼ ਦਾ ਅਲੱਗ ਤੋਂ ਹੀ ਹੈ, ਬॉयਜ਼ ਦਾ ਅਲੱਗ ਤੋਂ ਹੀ ਹੈ, ਤਾਂ ਕਰਕੇ ਜੇ ਕੁੜੀਆਂ ਆਉਣੀਆਂ ਚਾਹੁੰਦੀਆਂ ਨੇ ਤਾਂ ਕੋਈ ਦਿੱਕਤ ਨਹੀਂ, ਮਤਲਬ ਬॉयਜ਼ ਤੇ ਗੱਲ ਕਦੇ ਵੀ ਉਰੇ ਇਕੱਠੇ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ ਨਾ।
ਆ ਸਕਦਾ। ਹਾਂਜੀ,
ਤੇ ਬਈ ਉਹ ਜਿਹੜਾ ਆਪਣਾ ਆਇਲ ਦਾ ਚੱਲਿਆ ਸੀਗਾ, ਉਹ ਤਾਂ ਥੋੜਾ ਮੈਨੂੰ ਡੈਮੋ ਦਿਖਾਓਗੇ ਕੋਈ?
ਆਇਲ ਦਿਓ। ਹਾਂਜੀ, ਮੇਰੇ ਕੋਲ ਫੋਨ ਦਿਓ ਮੇਰਾ ਨਾਲੇ।
ਹਾਂ, ਸਭ ਤੋਂ ਜਿਹੜੀ ਮੇਨ ਚੀਜ਼ ਹੈ ਉਹਦੇ ਰਿਜ਼ਲਟ, ਵੈਸੇ ਉਹ ਇੱਕ ਵਾਰੀ ਆਪਾਂ ਗੱਲ ਕਰ ਦਿਆਂਗੇ, ਜਿਹੜਾ ਉਹ ਆਇਲ ਆਪਣਾ ਹੇਅਰ ਆਇਲ ਹੈ ਨਾ, ਉਹਦੇ ਬੰਦੇ ਨੂੰ ਬੈਨੀਫਿਟਸ ਕੀ ਕੀ ਨੇ?
ਪਹਿਲੀ ਗੱਲ ਵੀਰੇ, ਮੈਂ ਹੇਅਰ ਆਇਲ ਆਪਣਾ ਬਣਾਉਣਾ, ਕਿਤੋਂ ਬਾਏ ਨਹੀਂ ਕਰਦਾ।
ਹਾਂ।
ਖੰਨੇ ਦੇ ਵਿੱਚ ਕੀ ਹੋਇਆ, ਕੋਈ ਬੰਦੇ ਆਏ ਆਪਣੇ ਕੋਲੋਂ ਤੇ ਦੂਸਰਾ ਲੈ ਕੇ ਆ ਨਾਈਨ ਐਕਸ ਵਾਲਾ।
ਹਾਂਜੀ।
ਖੰਨੇ ਦੇ ਵਿੱਚ ਬੰਦੇ ਆਏ ਆਪਣੇ ਕੋਲੋਂ ਤੇ ਉਹਨਾਂ ਨੇ ਨਾ ਇੱਥੋਂ ਕਿਤੇ ਪਤਾ ਨਹੀਂ ਸੀ ਉਹਨਾਂ ਨੂੰ ਸ਼ਾਪ ਦਾ ਆਪਣਾ, ਜਿਵੇਂ ਸਲੂਨ ਦਾ ਉਰੇ ਦਾ, ਤੇ ਉਹਨਾਂ ਨੇ ਨਾ ਕਿਤੇ ਹੋਰ ਚਲੇ ਗਏ।
ਹਾਂਜੀ। ਠੀਕ ਹੈ।
ਉਹ ਕਹਿੰਦੇ ਹਾਂਜੀ ਬਈ ਅਸੀਂ ਹੀ ਆ।
ਹੂੰ ਹੂੰ।
ਡੁਪਲੀਕੇਸੀ ਤੋਂ ਧਿਆਨ ਥੋੜ੍ਹਾ ਜਿਹਾ ਮੈਂ ਅਵੇਅਰ ਕਰਦਾ।
ਅੱਛਾ ਠੀਕ ਹੈ, ਬੰਦੇ ਬਾਹਰੋਂ ਆਏ ਕੰਮ ਕਰਾਉਣ।
ਨਹੀਂ, ਕੰਮ ਕਰਾਉਣ ਨਹੀਂ, ਆਇਲ ਲੈਣ ਆਏ ਸੀ।
ਅੱਛਾ, ਆਇਲ ਲੈਣਾ।
ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ, ਉਹਨਾਂ ਨਾਮ ਪਤਾ ਸੀ ਉਹਨਾਂ ਨੂੰ। ਉਹ ਕਹਿੰਦੇ ਨਾ ਇਹ ਨਹੀਂ, ਉਹ ਕਹਿੰਦੇ ਬਈ ਆਇਲ ਅਸੀਂ ਇੱਕੇ ਜਗ੍ਹਾ ਤੋਂ ਲੈਂਦੇ ਹਾਂ ਸਾਰੀ।
ਹਾਂ। ਠੀਕ ਹੈ।
ਮਿਸਗਾਈਡ ਕੀ ਕੀਤਾ ਬੰਦੇ ਨੇ ਵੀ ਅਸੀਂ ਆਇਲ ਇੱਕੋ ਜਗ੍ਹਾ ਤੋਂ ਲੈਂਦੇ ਹਾਂ, ਲਹਿਦਾ ਲਹਿਦਾ ਸਲੂਨਾਂ ਤੇ ਰੱਖ ਕੇ ਸੇਲ ਕਰਦੇ ਹਾਂ, ਆਇਲ ਸਾਡਾ ਇੱਕੋ ਹੁੰਦਾ।
ਠੀਕ ਹੈ।
ਨਹੀਂ, ਮੇਰਾ ਆਇਲ ਮੇਰੇ ਕੋਲੋਂ ਹੀ ਮਿਲਣਾ ਤੁਹਾਨੂੰ, ਕਿਤੇ ਹੋਰ ਨਹੀਂ ਮਿਲਣਾ, ਮੈਂ ਆਪ ਤਿਆਰ ਕਰਦਾ ਜਿਵੇਂ। ਤੇ ਇਹਦੇ ਰਿਜ਼ਲਟ ਜੇ ਤੁਹਾਨੂੰ ਕਹਿੰਦਾ ਕਿ ਇਹ ਅਮਨ ਦਾ ਹੀ ਤੇਲ ਹੈ, ਕੁਝ ਵੀ ਨਹੀਂ, ਉਹਦਾ ਮੈਂ ਰਿਸਪੌਂਸੀਬਲ ਨਹੀਂ ਗਾ ਬਈ।
ਜੇ ਹਾਂ।
ਇਹਦਾ ਰਿਜ਼ਲਟ ਤੁਹਾਨੂੰ ਹੇਅਰ ਫਾਲ ਦਾ ਇੱਕ ਮਹੀਨੇ 'ਚ ਮਿਲ ਜਾਣਾ।
ਹਾਂ।
ਜਿਹੜੇ ਵਾਲ ਝੜਦੇ ਨੇ ਬੇਸਿਕਲੀ ਨਾ, ਸਭ ਨੂੰ ਅੱਜ ਕੱਲ੍ਹ ਦਿੱਕਤ ਆ ਕਿ ਇੱਕ ਮਹੀਨੇ ਵਿੱਚ ਗਰੰਟਡ ਹੈ ਕਿ ਹੇਅਰ ਆਇਲ ਦਾ ਫਰਕ ਪੈਣਾ ਹੀ ਪੈਣਾ ਤੁਹਾਨੂੰ, ਠੀਕ ਹੈ ਜੀ।
ਹਾਂ।
ਤੇ ਜਿਹੜੀ ਤੁਸੀਂ ਕਹਿੰਦੇ ਡੈਂਸਿਟੀ, ਗੰਜਾਪਨ ਹੈ, ਡੈਂਸਿਟੀ ਵਧਾਉਣੀ ਆ, ਹਲਕੇ ਹੋ ਗਏ ਵਾਲ ਤੁਹਾਡੇ ਹਨਾ, ਉਹ ਤੁਹਾਨੂੰ ਤਿੰਨ ਮਹੀਨੇ ਤੋਂ ਇੱਕ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਦਾ ਕੋਰਸ ਆ, ਤਿੰਨ ਮਹੀਨੇ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਠੀਕ ਹੈ।
ਕਿਉਂਕਿ ਜਦ ਵਾਲ ਝੜਦੇ ਆ ਨਾ ਬਾਈ, ਇੱਕੋ ਦਿਨ ਤਾਂ ਝੜ ਨਹੀਂ ਜਾਂਦੇ, ਉਹ ਹੌਲੀ ਹੌਲੀ ਝੜਦੇ ਤਾਂ ਹੌਲੀ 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 ਉਹਦੀ ਗਰੋਥ ਹੋਣੀ ਵੀ ਸ਼ੁਰੂ ਹੁੰਦੀ ਆ, ਰੀਗਰੋਥ ਕਰਨ ਨੂੰ ਟਾਈਮ ਲੱਗਦਾ।
ਹੂੰ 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 ਹੂੰ। ਇੱਕ ਸਭ ਤੋਂ ਵੱਡਾ ਸਕੈਮ ਚੱਲ ਰਿਹਾ ਵੀਰੇ ਮਾਰਕੀਟ 'ਚ, ਆਪਾਂ ਤਾਂ ਓਪਨ ਗੱਲ ਕਰ ਦਿਆਂਗੇ, ਜਿਨ੍ਹਾਂ ਦੇ ਤਾਂ ਮਤਲਬ ਗੰਜਾ ਪਾਣੀ ਹੈ, ਉਹ ਕਹਿੰਦੇ ਸਾਡੇ ਤੋਂ ਤੇਲ ਲੈ ਜਾਓ ਵਾਲ ਉੱਗ ਜਾਣਗੇ। ਆਪਾਂ ਤੇ ਨਹੀਂ ਇਹ ਜਿਹਾ ਕੁਝ।
ਤੁਹਾਨੂੰ ਮੈਂ ਹੁਣ ਪਰਸਨਲੀ ਆਪਾਂ ਬੈਠੇ ਸੀ, ਤੁਹਾਨੂੰ ਦਿਖਾਇਆ ਹੀ ਆ ਵੀ ਕੀ ਚੱਲਦਾ।
ਹਾਂ।
ਮੈਂ ਪ੍ਰੋਪਰ ਦਿਖਾਈਆਂ ਕਿ ਉਹਨਾਂ ਦੇ ਵਿੱਗਾਂ ਲੱਗੀਆਂ ਕੁਝ ਵੀ ਆ, ਜੋ ਰਿਜ਼ਲਟ ਨੇ ਲਾਈਵ ਇੱਥੇ ਬੰਦਾ ਆਉਂਦਾ, ਵੀਰੋ ਨਹੀਂ ਆਏ ਨੇ ਜਿਵੇਂ, ਜਿਨ੍ਹਾਂ ਨੇ ਆਇਲ ਯੂਜ਼ ਕੀਤਾ, ਆਪਾਂ ਨੇ ਉਹਨਾਂ ਦਾ ਪਾ ਦੇਣਾ ਆ ਕਿ ਇਹਨਾਂ ਨੇ ਕੋਈ ਬ੍ਰਾਂਡ ਦੀ ਪ੍ਰਮੋਸ਼ਨ ਕੀ ਹੁੰਦੀ ਆ, ਬੂਸਟ ਲੱਗ ਜਾਂਦੇ ਨੇ ਜੀ, ਕੋਈ ਇਨਫਲੂਐਂਸਰ ਬੁਲਾ ਲੈਣਾ ਜਾਂ ਕੋਈ ਵੱਡਾ ਉਹ ਕਹਿ ਲੈਣਾ ਸੈਲੀਬ੍ਰਿਟੀ ਬੁਲਾ ਲੈਣਾ, ਉਹਨਾਂ ਦੀ ਨਹੀਂ।
ਹਾਂ। ਹਾਂਜੀ।
ਜਿੰਨੇ ਮੇਰੇ ਕੋਲ ਆਏ ਨੇ ਜੈਨੂਇਨ ਹੀ ਆਏ ਨੇ। ਮੈਂ ਜਿੰਨੇ ਇਨਫਲੂਐਂਸਰ ਵੀ ਆਏ ਨੇ, ਉਹ ਆਪਣਾ ਕੰਮ ਕਰਾਉਣ ਆਏ ਨੇ ਸਪੈਸ਼ਲੀ।
ਠੀਕ ਹੈ।
ਵੀਡੀਓ ਪਾਈਆਂ ਹੋਈਆਂ ਨੇ ਮੇਰੀਆਂ, ਮੈਂ ਕਿਸੇ ਨੂੰ ਪ੍ਰਮੋਸ਼ਨ ਨਹੀਂ।
ਹਾਂ।
ਜੇ ਕਿਸੇ ਨੂੰ ਫਰਕ ਪੈਂਦਾ ਓਬਵੀਅਸਲੀ ਆਉਂਦਾ ਆ। ਸਾਡੇ ਕੋਲ ਆਉਣ ਤੋਂ ਪਹਿਲਾਂ ਹੀ ਕਹਿੰਦੇ ਨੇ ਪਹਿਲਾਂ ਆਇਲ ਯੂਜ਼ ਕਰ ਲਓ, ਜੇ ਆਇਲ ਨਾਲ ਫਰਕ ਪੈਂਦਾ ਤਾਂ ਉਹਨੂੰ ਆਪੇ ਪਤਾ ਲੱਗਣਾ ਬੰਦੇ ਜੈਨੂਇਨ ਨੇ।
ਸਹੀ ਗੱਲ ਹੈ ਨਾ।
ਕਿਉਂ? ਦੇਖੋ ਜੀ, ਝੂਠ ਇੱਕ ਨਾਲ ਬੋਲਾਂਗੇ, ਦੋ ਨਾਲ ਬੋਲਾਂਗੇ, ਬਾਈ ਨੂੰ ਕਹਿ ਦੂੰਗਾ, ਤੁਹਾਨੂੰ ਕਹਿ ਦੂੰਗਾ, ਦੋ ਚਾਰ ਵੀਡੀਓ ਬਣਵਾ ਲੂੰਗਾ, ਗਿਆਰਾਂ ਬਾਰਾਂ ਸੌ ਆਇਲ ਦੀ ਰਿਜ਼ਲਟ ਦੀ ਵੀਡੀਓ ਨਹੀਂ ਪਾਉਂਦਾ। ਮੈਂ ਚੈਲੰਜ ਕਰਦਾ ਜੇ ਕਿਸੇ ਨੇ ਇੰਨਾ ਰਿਜ਼ਲਟ ਪਾਇਆ ਹੋਊਗਾ ਲਾਈਵ ਵੀਡੀਓ ਕਲਾਇੰਟ ਦੀਆਂ।
ਸਹੀ ਗੱਲ ਹੈ। ਜੇ ਤੁਸੀਂ ਵੀਰ ਹੋਰਾਂ ਦੇ ਰਿਜ਼ਲਟ ਦੀਆਂ ਵੀਡੀਓਜ਼ ਦੇਖਣੀਆਂ ਨੇ ਤਾਂ ਜਿਹੜਾ ਆਪਾਂ ਨੀਚੇ ਇਹਨਾਂ ਦਾ ਪੇਜ, ਆਪਣੇ ਪੇਜ ਦਾ ਨਾਮ ਵੀ ਦੱਸ ਦਿਓ, ਉਹ ਦੇਖ ਹੀ ਲੈਣਗੇ।
ਮੇਰੇ ਕੋਲ ਦੋ ਇਸ ਟਾਈਮ ਦੋ ਪੇਜ ਚੱਲਦੇ ਆ, ਇੱਕ ਦਾ ਟਰੂ ਬਾਰਬਰ ਦੇ ਨਾਂ ਤੇ ਚੱਲਦਾ, ਦਾ ਇੱਕ ਨਾਈਨ ਐਕਸ ਸਟਾਈਲ ਦੇ ਨਾਂ ਤੇ ਚੱਲਦਾ
ਸਰਚ ਕਰ ਲਿਓ ਆਪਣਾ ਇੰਸਟਾਗ੍ਰਾਮ ਤੇ ਜਾ ਕੇ, ਤੁਸੀਂ ਪਹਿਲਾਂ ਰਿਜ਼ਲਟ ਚੈੱਕ ਕਰ ਲਿਓ। ਤੇ ਆਹ ਵਾਲਾ ਆਇਲ ਹੈ, ਇਹ ਆਪਣਾ ਮੁਸਟੈਚ ਦੇ ਲਈ ਯੂਜ਼ ਕਰ ਸਕਦੇ ਨੇ, ਵਾਲਾਂ ਦੇ, ਸਿਰ ਦੇ ਵਾਲਾਂ ਦੇ ਲਈ ਯੂਜ਼ ਕਰ ਸਕਦੇ ਨੇ ਨਾ, ਦਾੜੀ ਦੂੜੀ ਜਿੱਥੇ ਲਾਉਣਾ।
ਜੀ। ਹਾਂਜੀ, ਲੇਡੀਜ਼ ਦੇ ਹੇਅਰ ਦਾ ਕੋਈ ਕੋਈ ਨੁਕਸਾ ਜਾਂ ਝੜਦੇ ਆ ਕੁਛ ਵੀ ਆ ਲੇਡੀਜ਼ ਦੇ, ਜੈਂਟਸ ਦੇ ਕਿਸੇ ਦੇ ਵੀ ਝੜਦੇ ਆ, ਕੋਈ ਵੀ ਲਾ ਸਕਦਾ ਆ।
ਹਾਂ ਹਾਂ ਹਾਂਜੀ
ਡੈਂਸਿਟੀ ਕਿਸੇ ਦੀ ਪਤਲੀ ਹੋ ਗਈ, ਹੈਵੀ ਕਰਨੀ ਉਹਨੂੰ ਲਾ ਸਕਦੇ ਆ। ਜਿਹੜਾ ਕਹਿੰਦਾ ਪ੍ਰੋਪਰ ਗੰਜਾ ਹੋ ਗਿਆ ਬੰਦਾ, ਉਹਦੇ ਵਾਲ ਨਹੀਂ ਹੋਣੇ ਵੀਰੇ, ਕਿਉਂਕਿ ਉਹ ਬਹੁਤ ਗਾਂਹ ਲੰਘ ਚੁੱਕਿਆ।
ਹਾਂ। ਬਾਈ ਦੀ ਇਹ ਗੱਲ ਮੈਨੂੰ ਸਹੀ ਵੀ ਲੱਗੀ ਵੀ ਯਾਰ ਦੇਖੋ ਮੇਰੀ ਗੱਲ ਸੁਣ, ਕਈ ਕਹਿ ਦੇਣ ਕਈ, ਦੇਖੋ ਯਾਰ ਗੱਪ ਮਾਰ ਕੇ ਚੀਜ਼ ਵੇਚਣ ਵਾਲਾ ਕੰਮ ਹੈ ਹੀ ਕੋਈ ਨਹੀਂ। ਬਾਈ ਕਹਿੰਦਾ ਜੇ ਗੰਜੇ ਤਾਂ ਆਉਂਦੇ ਨਹੀਂ, ਸਿੱਧੀ ਜੀ ਗੱਲ ਹੈ। ਜਿਹਦੇ ਝੜ ਕੇ ਹਲਕੇ ਵਾਲ ਨੇ ਉਹਨਾਂ ਤੇ ਇਹ ਹਲਕਿਆਂ ਨੂੰ ਮੋਟਾ ਕਰ ਦੂ, ਸਟਰੋਂਗ ਕਰ ਦੂ ਵਾਲ। ਬਸ ਆਹ ਚੀਜ਼ ਹੁੰਦੀ ਹੁੰਦੀ ਹੈ ਵੀਰੇ ਨਾ।
ਹਾਂਜੀ ਹਾਂ,
ਜੇ ਆਪਾਂ ਗੱਲ ਕਰੀਏ ਵੀਰੇ ਕੋਸਟ ਦੀ, ਆਪਣੀ ਇਹ ਆਇਲ ਦਾ ਕੀ ਕੋਸਟ ਪੈਂਦੀ ਹੈਗੀ?
ਇਹ ਸੱਤ ਸੌ ਸੱਤਰ ਰੁਪਏ ਦਾ ਵੀਰੇ, ਡਿਲੀਵਰੀ ਫ੍ਰੀ ਆ ਆਲ ਇੰਡੀਆ।
ਓਕੇ, ਇਹ ਕਿੰਨੇ ਐਮ ਐਲ ਆਉਂਦੇ ਇਹਦੇ ਵਿੱਚ ਜੀ?
ਜੇ ਤੁਸੀਂ ਆਏ ਚਲੇ ਕਿ ਸਕੀਮ ਦੇ ਦਿੰਦਾ ਮੈਂ ਤੁਹਾਡੇ ਆਏ ਤੇ ਮੇਰੇ ਹੁਣੇ ਮੈਂ ਕੋਈ ਬਣਾਈ ਨਹੀਂ ਕੁਛ ਨਹੀਂ, ਤਿੰਨ ਸ਼ੀਸ਼ੀਆਂ ਪਿੱਛੇ ਇੱਕ ਸ਼ੀਸ਼ੀ ਫ੍ਰੀ ਆ, ਕੂਪਨ ਕੋਡ ਲਾ ਲਓ।
ਹਾਂ ਹਾਂ, ਚੌਥੀ।
ਹਾਂਜੀ, ਤਿੰਨ ਸ਼ੀਸ਼ੀਆਂ ਪਿੱਛੇ ਜੇ ਕੋਈ ਬਾਈ ਦੀ ਰੈਫਰੈਂਸ ਤੇ ਆਉਂਦਾ, ਕਾਲ ਕਰਦਾ ਹੈ ਨਾ ਵੀ ਉਹਨਾਂ ਨੇ ਵੀਡੀਓ ਦੇਖੀ ਆ, ਤਾਂ ਇੱਕ ਸ਼ੀਸ਼ੀ ਫ੍ਰੀ ਦੇ ਦਾਂਗੇ ਆਪਾਂ।
ਹਾਂ, ਆ ਦੇਖੋ ਤਿੰਨ ਸੀਸੀਆਂ ਲੈ ਕੇ ਜਾਓ, ਇੱਕ ਆਪਣੇ ਵੱਲੋਂ ਫ੍ਰੀ। ਆਪਣੇ ਪੇਜ ਨੂੰ ਫੋਲੋ ਕਰ ਲਿਓ। ਹੁਣ ਗੱਲ ਕਰਦੇ ਹਾਂ ਅਸੀਂ ਆਇਲ ਸੀ, ਮੁੰਡੇ ਵੀ ਕੁੜੀਆਂ ਵੀ ਯੂਜ਼ ਕਰ ਸਕਦੇ ਨੇ। ਤੇ ਵੀਰੇ ਆਪਾਂ ਗੱਲ ਕਰੀਏ ਆਪਣੇ ਬੁਆਏਜ਼ ਦੇ ਵਿੱਚ, ਮੁਸਟੈਚਸ ਤਾਂ ਚਲੋ ਹੈਗੀ ਹੈਗਾ ਆਪਣਾ ਹਨਾ, ਤੇ ਦਾੜੀ ਦਾ ਵੀ ਹੈਗਾ।
ਵੀਰੇ ਉਹਦੇ ਹਰ ਇੱਕ ਚੀਜ਼ ਆ, ਜਿਵੇਂ ਬਾਡੀ ਮਸਾਜ ਤੋਂ ਲੈ ਕੇ ਬਾਡੀ ਮਸਾਜ, ਕਿਉਂਕਿ ਮੇਰੇ ਕੋਲ ਨਾ ਆਲ ਇੰਡੀਆ ਤੋਂ ਬੰਦੇ ਆਉਂਦੇ ਸੀ ਜਿਵੇਂ, ਉਹਨਾਂ ਕਰਕੇ ਮੈਨੂੰ ਕੋਈ ਕਈ ਹੁੰਦਾ ਟਰੈਵਲ ਕਰ ਕਰਕੇ ਥੱਕ ਜਾਂਦੇ ਆ।
ਹਾਂ,
ਹੁਣ ਮੈਂ ਉਹਨਾਂ ਚੀਜ਼ ਲਈ ਵੀ ਆ ਫ੍ਰੀ ਕਰਤੀ, ਕੋਈ ਇਹਦਾ ਕੋਈ ਪੈਸਾ ਨਹੀਂ, ਕੁਛ ਨਹੀਂ, ਕੋਈ ਵੀ ਆਓ ਬੈਠੋ ਲਓ, ਕੋਈ ਚੱਕਰ ਨਹੀਂ।
ਇਹ ਤੁਸੀਂ ਇਹ ਐ ਨਾ ਸੋਚੋ ਕਿ ਮਸਾਜਰ ਲਾਈ ਹੋਈ ਆ ਤੁਹਾਡੀ ਮਸਾਜ ਕਰਨਗੇ ਨਾ। ਜਿਵੇਂ ਤੁਸੀਂ ਦੂਰੋਂ ਆਉਂਦੇ ਹੋ, ਥੱਕੇ ਹੁੰਦੇ ਹੋ, ਤਾਂ ਤੁਸੀਂ ਉਰੇ ਬੈਠ ਕੇ ਆਪਦਿਆਂ ਲੱਤਾਂ ਲੱਤਾਂ ਨੂੰ ਰਿਲੈਕਸ ਕਰ ਸਕਦੇ ਹੋ ਹਨਾ।
ਉਹ ਬਾਈ ਹੁਣੀ ਨੇ ਹੁਣ, ਬਾਈ ਹੁਣੀ ਵਿਚਾਰੇ ਰਾਤ ਨੂੰ ਕਿਤੇ ਹੋਟਲ 'ਚ ਰਹੇ ਨੇ,
ਤੇ ਸੱਚੋ ਇੱਕ ਮੈਂ ਤੁਹਾਨੂੰ ਯਾਰ ਹੋਰ ਦਿਖਾਣਾ। ਤੇ ਵੀਰੇ ਜੇ ਇੱਕ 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 ਮਿੰਟ ਵਾਸਤੇ ਥੋੜਾ ਇੱਧਰ ਕਰ ਲਓਗੇ ਲਾ, ਆਪਾਂ ਬਾਈ ਨਾਲ ਥੋੜਾ ਜਿਹਾ ਗੱਲਬਾਤ ਕਰਦੇ ਹਾਂ।
ਨਾ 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 ਬਈ, ਜਮਾਂ
ਗੱਲ ਨਹੀਂ ਹੋਣੀ।
ਜਮੀ ਵੀ ਨਹੀਂ? ਚਲੋ ਛੱਡੋ, ਬਾਈ ਗੁੱਸਾ ਕਰ ਗਿਆ।
ਬੋਲਿਆ ਨਹੀਂ ਜਾਣਾ ਬਾਈ।
ਓਕੇ ਓਕੇ, ਚਲੋ ਕੋਈ ਚੱਕਰ ਨਹੀਂ।
ਬਾਈ ਹੁਣੀ ਬਰਨਾਲੇ ਤੋਂ ਨੇ ਵੈਸੇ, ਬਰਨਾਲੇ ਤੋਂ ਆਏ ਨੇ ਸਪੈਸ਼ਲ, ਦੂਜੀ ਤੀਜੀ ਵਾਰ ਆਏ ਨੇ।
ਹਾਂ, ਬਰਨਾਲੇ ਤੋਂ ਇੱਥੇ ਆਏ ਨੇ ਖੰਨੇ, ਠੀਕ ਹੈ।
ਫਰਕ ਲੱਗਿਆ ਬਾਈ ਕੁਛ?
ਹਾਂਜੀ ਹਾਂਜੀ ਬਈ, ਬਹੁਤ ਫਰਕ ਹੈ ਜੀ।
ਤਿੰਨ ਮਹੀਨੇ ਕੱਢੇ ਬਾਈ ਨੇ, ਕਹਿੰਦੇ ਮੁੱਛ ਨੂੰ ਅਸੀਂ ਪੁੱਛਿਆ ਸੀ ਪਹਿਲਾਂ ਵੀ ਕਿੰਨੇ ਮਹੀਨੇ ਬਾਅਦ, ਤਿੰਨ ਮਹੀਨੇ ਕੱਢ ਗਈ ਇੱਕ ਵਾਰ ਬੰਨੀ ਮੁੱਛ, ਗਰੋਥ ਹੋਈ ਆ ਬਾਈ।
ਹਾਂਜੀ ਹਾਂਜੀ ਬਈ, ਪੂਰੀ ਗਰੋਥ ਹੋਈ ਆ ਅੱਗੇ ਨਾਲੋਂ।
ਲਓ, ਤੇ ਇੱਕ ਬਾਈ ਬੈਠਾ ਆਪਣੇ, ਇਹ ਸੀਗਾ ਜੀ ਕੁਰੂਕਸ਼ੇਤਰ ਸਾਈਡ ਤੋਂ ਹਨਾ।
ਕੁਰੂਕਸ਼ੇਤਰ ਸਾਈਡ ਤੋਂ। ਇਹ ਰਾਤੀ ਇਹਨਾਂ ਨੇ ਨਾ ਹੋਟਲ 'ਚ ਸਟੇ ਕੀਤੀ ਹੈ
ਤੇ ਇੱਥੇ ਬਾਈ ਬੈਠਾ ਤੁਸੀਂ ਦੇਖ ਸਕਦੇ ਹੋ ਕਿ ਮਤਲਬ ਬਹੁਤ ਓਕੇ। ਆਉਣਾ ਬਾਈ ਕੋਲ ਹੀ ਆਉਣਾ, ਨਹੀਂ ਕਿਤੇ ਨਹੀਂ ਜਾਣਾ।
ਸੁਬਾਹ ਹਾਂ ਆਉਣਾ। ਬਾਈ ਇਹਨਾਂ ਨੇ ਵੀਡੀਓ ਦੇਖਣੀ ਕੁਛ ਵੀ, ਮੇਰੇ ਕੋਲ ਆਲਮੋਸਟ ਸਾਰੀ ਇੰਡੀਆ 'ਚ ਬੰਦੇ ਆ ਜਾਂਦੇ ਨੇ ਬਾਈ, ਜਿਵੇਂ ਜਿੱਥੇ ਪੰਜਾਬੀ ਵੱਸਦਾ ਆ, ਫੋਰਨ ਤੋਂ ਵੀ ਆ ਜਾਂਦੇ ਨੇ ਹਰ ਇੱਕ ਜਗ੍ਹਾ ਤੋਂ।
ਹਾਂ,
ਮੈਨੂੰ ਇਹ ਹੁੰਦਾ ਕੋਈ ਟਰੈਵਲ ਕਰਕੇ ਆਇਆ ਕੁਛ ਵੀ ਆ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪੇਸ਼ੀ ਨਾ ਹੋਵੇ।
ਕੋਈ ਦਿੱਕਤ ਨਾ ਹੋਵੇ ਹਨਾ।
ਹੁਣ ਇਹ ਬਾਈ ਨੂੰ ਸਪੈਸ਼ਲੀ ਮੈਂ ਉੱਪਰ ਬੈਠਾ ਸੀ, ਮੈਂ ਬਾਈ ਯਾਰ ਸਵੇਰ ਦਾ ਆਇਆ ਹੋਇਆ ਕਿ ਰੋਟੀ ਪਾਣੀ ਪੁੱਛੋ ਪਹਿਲਾਂ ਬਾਈ ਨੂੰ, ਇਹ ਨਹੀਂ ਹੈਗਾ ਕਿ ਕੰਮ ਕਰਨਾ ਚਲੋ ਬਾਹਰ ਆਪਣਾ ਨਾ ਮੇਰਾ ਸਿਸਟਮ
ਹਾਂ, ਸਹੀ ਗੱਲ ਹੈ। ਤੇ ਇੱਕ ਉਹ ਦੱਸ ਦਿਓ ਜੀ, ਚਲੋ ਹਨਾ ਮੁਸਟੈਚ ਦਾੜੀ ਦਾ ਤਾਂ ਹੈਗਾ ਗਾ ਵੀ ਮੁੰਡਿਆਂ ਦੇ ਕਈ ਵਾਰ ਹੇਅਰ ਕਟਿੰਗ ਕੁਟਿੰਗ ਜਾਂ ਹੋਰ।
ਇੱਕ ਤੁਹਾਨੂੰ ਮੈਂ ਮੈਂ ਦਾ ਇੱਕ ਤਾਂ ਨਾ ਜਿਵੇਂ ਬਾਈ ਕੁਛ ਗਾਲਾਂ ਕੱਢਣ ਲੱਗ ਜਾਂਦੇ ਨੇ, ਬਈ ਆਪਾਂ ਕੈਂਚੀ ਨਹੀਂ ਲਾਉਂਦੇ।
ਓਕੇ।
ਜਿਹਦੇ ਦਾੜੀ ਬੰਨੀ ਹੋਈ ਆ ਮੈਂ ਉਹਨੂੰ ਕੈਂਚੀ ਨਹੀਂ ਲਾਉਂਦਾ। ਦੂਸਰੀ ਗੱਲ ਆ, ਮੈਂ ਪੱਤੀਆਂ ਨਾਲ ਨਹੀਂ ਬੰਨ੍ਹਦਾ।
ਹਾਂ,
ਨੇੜੇ ਆ ਜਾਓ ਮਾੜਾ ਜਿਹਾ, ਮੈਂ ਤੁਹਾਨੂੰ ਦਿਖਾ ਦਿੰਦਾ ਕੀ ਰੀਜ਼ਨ ਹੁੰਦਾ।
ਆ ਜਾਓ ਬਾਈ।
ਇਹ ਸੂਈ ਨਾਲ ਦਾੜੀ ਬੰਨੀ ਹੋਈ ਆ, ਦੇਖੋ ਇਹ ਬਲੈਕ ਕਲਰ ਦੀ ਸੂਈ ਆ।
ਠੀਕ ਹੈ।
ਆਹ ਪੱਤੀ ਹੁੰਦੀ ਆ ਬਿਜਲੀ ਵਾਲੀ, ਜਿਹਨਾਂ ਦਾੜੀ ਬੰਨੀ ਜਾਂਦੀ ਆ।
ਹਾਂਜੀ।
ਦੇਖਿਓ ਜਿਹੜਾ ਦਾੜੀ, ਹੁਣ ਇਹਦੇ ਵਿੱਚ ਕਮੈਂਟ ਆ ਜਾਣਾ ਸਾਨੂੰ, ਜਿਹੜਾ ਪੱਤੀ ਨਾਲ ਦਾੜੀ ਬਣਾਉਂਦਾ ਦਾੜੀ ਟੁੱਟ ਜਾਣੀ ਆ।
ਓਕੇ।
ਉਹ ਟੁੱਟਣ ਦਾ ਕਾਰਨ ਕੀ ਹੁੰਦਾ? ਸ਼ਾਰਪ ਹੁੰਦੀ ਆ, ਬਹੁਤ ਜ਼ਿਆਦਾ ਤਿੱਖੀ ਹੁੰਦੀ ਆ।
ਠੀਕ ਹੈ ਜੀ।
ਦੂਸਰਾ ਜਦ ਇਹਨੂੰ ਬੰਨ੍ਹਦੇ ਆ ਨਾ ਆਪਾਂ, ਇਹਨੂੰ ਜਰ ਪੈ ਜਾਣੀ ਸਟੀਲ ਨੂੰ।
ਹਾਂ, ਬਿਲਕੁਲ ਸਹੀ ਹੈ ਜੀ।
ਦੇਖੋ ਇਹ ਕਾਲੀ ਹੋ ਗਈ, ਕਾਲੀ ਹੋਈ ਹੈ ਨਾ, ਇਹਨੂੰ ਜਰ ਪੈਣੀ ਸ਼ੁਰੂ ਹੋ ਜਾਂਦੀ ਹੈ।
ਹਾਂ,
ਜਦ ਆਪਾਂ ਇਹਦੇ ਵਿੱਚ ਲਪੇਟਦੇ ਆ ਨਾ ਵਾਲ ਨੂੰ, ਉਹ ਭੰਨ ਪੈ ਕੇ ਟੁੱਟਣੀ, ਬ੍ਰੇਕ ਹੋਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਆਪਾਂ ਉਹਦੇ ਨਾਲ ਨਹੀਂ ਬੰਨ੍ਹਦੇ ਪੱਤੀ ਨਾਲ, ਇਹ ਸਿਰਫ
ਇਹ ਸਿਰਫ ਸਲਾਈ ਸਲਾਈਆਂ ਜਿਹੜੀ ਲੱਗੀਆਂ ਇਹਨੂੰ ਰੋਕਣ ਵਾਸਤੇ, ਰੋਕਣ ਵਾਸਤੇ।
ਰੋਕਣ ਵਾਸਤੇ ਆ ਵੀ ਬੜਾ ਖੁੱਲੇ ਨਾ, ਉਹਨਾਂ ਵਾਸਤੇ ਆ।
ਹਾਂ
ਇਹਦੇ ਨਾਲ ਇੱਕ ਤਾਂ ਟਾਈਮ ਵੱਧ ਲੱਗਦਾ ਬੰਨਣ ਨੂੰ, ਦੂਜੀ ਤੇ ਮਿਹਨਤ ਡਬਲ ਆ ਜਾਂਦੀ ਆ।
ਹਾਂ,
ਬਟ ਜਦੋਂ ਖੁੱਲਣੀ ਆ, ਰਿਜ਼ਲਟ ਬਹੁਤ ਸਿਰੇ ਆਉਂਦਾ। ਇੰਨੀ ਦੂਰ ਤੋਂ ਆਉਣ ਦਾ ਕਾਰਨ ਇਹੀ ਆ ਵੀ ਪੱਤੀਆਂ ਨਾਲ ਤਾਂ ਜਣਾ ਖਣਾ ਹੀ ਬੰਨੀ ਜਾਂਦਾ ਲਾ ਲਾ ਕੇ, ਉਹ ਕਹਿ ਲਓ ਵੀ ਪੰਦਰਾਂ ਵੀਹ ਦਿਨਾਂ ਬਾਅਦ ਟੁੱਟਣੀ ਸ਼ੁਰੂ ਹੋ ਜਾਣੀ ਆ ਦਾੜੀ।
ਠੀਕ ਹੈ।
ਇਹਦੇ ਨਾਲ ਵਾਲ ਨੂੰ ਕੋਈ ਨੁਕਸਾਨ ਨਹੀਂ ਹੋਊਗਾ ਕਿਸੇ ਤਰ੍ਹਾਂ ਦਾ, ਨਾ ਮੁੱਛ ਨੂੰ ਕਦੇ ਕੋਈ ਨੁਕਸਾਨ ਹੋ। ਕੀ ਹੁੰਦਾ, ਮੁਲਤਾਨੀ ਮਿੱਟੀ ਲਾ ਦਿੰਦੇ ਨੇ, ਮੁਲਤਾਨੀ ਮਿੱਟੀ ਆਪਾਂ ਲਾਉਂਦੇ, ਜਿਵੇਂ ਦੇਖੋ ਤੁਸੀਂ ਹੱਡੀ ਨਾਲ ਬੰਨੀ ਹੋਈ ਆ, ਹੈ ਨਾ।
ਓਕੇ। ਹਾਂ ਹਾਂ,
ਮੁਲਤਾਨੀ ਮਿੱਟੀ ਨਹੀਂ ਲਾਉਣੀ ਆਪਾਂ ਨੇ ਇਹਨਾਂ ਨੂੰ। ਲਾਉਣ ਦਾ ਰੀਜ਼ਨ ਕੀ ਹੈ? ਜੇ ਵੈਲੋਸਿਟੀ ਨੂੰ ਆਪਾਂ ਮੁਲਤਾਨੀ ਮਿੱਟੀ 'ਚ ਪਾਉਂਦੇ ਆ ਨਾ, ਉਹ ਕੀ ਹੁੰਦਾ ਆ ਕਿ ਉਹ ਵਾਲ ਬਰਨ ਕਰ ਦਿੰਦੀ, ਫੂਕ ਦਿੰਦੀ ਆ।
ਠੀਕ ਹੈ ਜੀ।
ਮੇਰੇ ਕੋਲ ਅਨਲਿਮਟਿਡ ਵੀਡੀਓ ਪਾਈਆਂ ਪਈਆਂ ਨੇ ਪੇਜ ਦੇ ਉੱਤੇ ਬਾਈ, ਜਿਨ੍ਹਾਂ ਨੇ ਮਿੱਟੀ ਲਵਾਈ ਆ ਤੇ ਵਾਲ ਚੱਕ ਤੇ ਉਡਾ ਤੇ।
ਓਕੇ।
ਹੁਣ ਕੋਈ ਗੁਰਸਿੱਖ ਬੰਦਾ ਆ ਜਾਂਦਾ ਮੇਰੇ ਕੋਲ, ਤੁਹਾਨੂੰ ਮੈਂ ਉੱਪਰ ਦਿਖਾ ਕੇ ਲੈ ਕੇ ਆਇਆ ਸੈਪਰੇਟ ਜਗ੍ਹਾ, ਉੱਥੇ ਕੈਂਚੀ ਨਹੀਂ ਵੜਦੇ ਆਪਾਂ।
ਹਾਂ ਹਾਂ। ਓਕੇ।
ਸਭ ਤੋਂ ਵੱਡੀ ਗੱਲ ਹੈ ਕੈਂਚੀ ਨਹੀਂ ਵੜਨੀ, ਕੁਛ ਨਹੀਂ ਲੈਣਾ ਦੇਣਾ ਉੱਥੇ, ਸਿਰਫ ਮੁੱਛ ਬੰਨਣੀ ਆ। ਗਰੋਥ ਦੀ ਮੇਰੀ ਰਿਸਪੌਂਸਿਬਿਲਟੀ ਆ। ਜੇ ਮੇਰੀ ਗਾਈਡ 'ਤੇ ਚੱਲੋਗੇ, ਜੋ ਮੈਂ ਗਾਈਡੈਂਸ ਦੇ ਦੇਣੀ ਆ ਨਾ, ਉਹਦੇ ਅਕੋਰਡਿੰਗ ਚੱਲੋਗੇ, ਮੈਂ ਜ਼ੀਰੋ ਤੋਂ ਮੁੱਛ ਵੀ ਚੱਕ ਲੂੰਗਾ ਬੰਦੇ ਦੀ।
ਓਕੇ।
ਵੀ ਮੇਰੀ ਪ੍ਰੋਪਰ ਕੋਈ ਠੋਕ ਕੇ ਕਹਿ ਦੇ ਨਾ ਕਿ ਮੁੱਛ ਟੁੱਟੂ ਨਹੀਂ ਝੜੂ ਨਹੀਂ, ਮੈਂ ਕਹਿਣਾ ਆ, ਕੋਈ ਨੇ ਜਵਾਬ ਹੀ ਨਹੀਂ ਦੇਣਾ ਹੈਗਾ ਜਿਹਨੂੰ। ਮੁੱਛ ਬੰਨ੍ਹਦੇ ਜ਼ਰੂਰ ਨੇ, ਵੀਡੀਓ ਪੈਂਦੀਆਂ ਨੇ ਇੰਸਟਾਗ੍ਰਾਮ 'ਤੇ, ਦੇਖਦੇ ਹੋ, ਦੇਖੋ ਦੇਖ ਚਲੇ ਜਾਂਦੇ ਨੇ।
ਹਾਂ ਹਾਂ, ਸਹੀ ਗੱਲ ਹੈ ਵੀਰੇ।
ਬਾਅਦ ਦੇ ਵਿੱਚ ਇੱਕ ਵਾਰ ਦੋ ਵਾਰ ਜਾ ਕੇ ਉਹ ਤੋਂ ਬਾਅਦ ਕੀ ਹੁੰਦਾ, ਮੁੱਛ ਬਰਨ ਹੋ ਜਾਂਦੀ ਆ, ਉਹ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਫਿਰ ਕੀ ਹੁੰਦਾ, ਬਾਈ ਜੀ ਵਾਲ ਖਰਾਬ ਹੋ ਗਏ, ਫੋਨ ਆਉਂਦੇ ਨੇ। ਫਿਰ ਆਪਾਂ ਆਇਲ ਰੈਕਮੈਂਡ ਕਰ ਦਿੰਦੇ ਹਾਂ ਪਹਿਲਾਂ ਵੀ ਆਇਲ ਲਾ ਲਓ, ਜੇ ਆਇਲ ਨਾਲ ਰਿਜ਼ਲਟ ਮਿਲਦਾ ਆ ਫਿਰ ਤੁਸੀਂ ਅੱਗੇ ਸਾਡੇ ਕੋਲ ਆਪਣਾ ਕੰਮ ਕਰਾਉਣਾ ਜੀ।
ਸਹੀ ਗੱਲ ਹੈ।
ਦੂਰ ਤੋਂ, ਇੰਨੀ ਦੂਰ ਤੋਂ ਬੰਦਾ ਆਉਂਦਾ, ਕੋਈ ਟਰਸਟ ਨਾਲ, ਕੋਈ ਫੇਥ ਨਾਲ ਆਉਂਦਾ। ਕੋਈ ਮੰਨ ਲਓ ਯਾਰ ਦੋ ਤਿੰਨ ਸੌ ਪੰਜ ਸੌ ਜੋ ਲੱਗਦਾ ਉਰੇ, ਉਹ ਨਹੀਂ ਦੁਖਦਾ ਅਗਲੇ ਨੂੰ, ਜੋ ਤੇਲ ਫੂਕ ਕੇ ਆਇਆ ਜਾਂ ਆਪਣੀ ਗੱਡੀ ਚੱਕ ਕੇ ਆਇਆ ਨਾ, ਜਾਂ ਦਿਹਾੜੀ ਗਾਲ ਕੇ ਆਇਆ, ਉਹਦੀ ਤਕਲੀਫ ਹੁੰਦੀ ਵੀ ਕੰਮ ਫੇਰ ਨਹੀਂ ਬਣਿਆ।
ਸਹੀ ਗੱਲ ਹੈ ਵੀਰਾ। ਹਾਂ, ਉਹ ਬੰਦਾ ਬਈ ਅਗਲਾ ਹੀ ਸੋਚ ਕੇ ਆਇਆ ਕਿ ਯਾਰ ਹਾਂ ਉੱਥੇ ਮੇਰਾ ਬਣ ਜੂ ਨਾ, ਉਰੇ ਆ ਕੇ ਕੁਝ ਹੋਰ ਨਿਕਲ ਜੇ ਤਾਂ ਉਹ ਬੰਦੇ ਤੋਂ ਡਰ ਡਰ ਵੀ ਲੱਗਦਾ ਹੁੰਦਾ।
ਬਾਈ ਗੱਲ ਪਤਾ ਕੀ ਹੁੰਦੀ ਆ, ਉਰੋਂ ਮੁੱਛਾਂ ਖੜੀਆਂ ਕਰਕੇ ਭੇਜਦਾ, ਘਰੇ ਜਾ ਕੇ ਖੁੱਲ੍ਹ ਕੇ ਹੋਰੇ ਭੰਗੜਾ ਪਾਉਂਦੀਆਂ, ਫਿਰ ਕੋਈ ਕਿੱਧਰੋਂ ਜਾਵੇ ਕਿੱਧਰੋਂ ਜਾਵੇ, ਉਹ ਚੀਜ਼ ਦਾ ਸਵਾਦ ਨਹੀਂ ਆਉਂਦਾ।
ਹਾਂ, ਕੁਛ ਹੋਰ। ਸਹੀ ਗੱਲ ਆ।
ਵੀ ਜੇ ਉਹ ਬੰਨਤੀ ਫਿਰ ਉੱਥੇ ਹੀ ਖੜੀ ਰਹੇ ਨਾ ਮਹੀਨਾ।
ਹਾਂ
ਹੁਣ ਬਾਈ ਦੱਸਿਆ ਤਿੰਨ ਮਹੀਨੇ ਕੱਢ ਗਈ, ਤਿੰਨ ਮਹੀਨੇ ਕਿਵੇਂ ਕੱਢ ਗਈ? ਇਹ ਨਵੀਂ ਗਰੋਥ ਆਈ ਹੈ ਥੱਲਿਓਂ, ਉਹ ਦੁਬਾਰਾ ਬੰਨਣੀ ਆ।
ਹਾਂ, ਠੀਕ ਹੈ। ਤੇ ਇਹ ਸੀਗਾ ਆਪਣਾ ਬੁਆਏਜ਼ ਦੇ ਰਿਲੇਟਡ। ਜਿਵੇਂ ਆਪਾਂ ਗੱਲ ਕਰੀਏ ਵੀਰੇ ਗਰਲਜ਼ ਦੇ ਲਈ ਕੀ ਕੀ ਆਪਣੇ?
ਬੋਐਸ ਗਰਲ ਲਈ ਜੋ ਵੀ ਤੁਸੀਂ ਕਹਿ ਲਓ, ਲੇਡੀਜ਼ ਦੇ ਲਈ ਹਰ ਇੱਕ ਚੀਜ਼ ਅਵੇਲੇਬਲ ਆ ਉਰੇ।
ਓਕੇ।
ਤੁਸੀਂ ਕਹਿ ਲਓ ਹੇਅਰ ਸਮੂਥਨਿੰਗ ਦਾ ਰੇਟ ਆਪਣਾ ਆਫਰ ਚੱਲਦੀ ਪਈ ਆ ਦੋ ਹਜ਼ਾਰ ਰੁਪਏ ਦੀ, ਕੈਰਾਟੀਨ ਦੀ ਆਫਰ ਐਨੀ ਲੈਂਥ, ਕੋਈ ਵੀ ਪ੍ਰੋਡਕਟ ਤੁਹਾਡੀ ਮਰਜ਼ੀ ਦਾ।
ਹਾਂ।
ਕੋਈ ਲੋਕਲ ਦੇਖਦੀ ਆ ਲੇਡੀਜ਼ ਜਾਂ ਖੰਨੇ ਦੇ ਆਸੇ-ਪਾਸੇ ਨਹੀਂ, ਕਿਤੇ ਵੀ ਜੋ ਸਾਡੇ ਕੋਲੇ ਵਿਜ਼ਿਟ ਕਰ ਸਕਦੇ ਆ। ਰਿਸਪੌਂਸਿਬਿਲਟੀ ਰਿਜ਼ਲਟ ਦੀ ਉਹਦੀ ਮੇਰੀ ਪੂਰੀ ਆ, ਉਹ ਵੀ ਮੇਰੀ ਨਿਗਾਹ 'ਚ ਕੰਮ ਹੋਣਾ ਸਾਰਾ।
ਓਕੇ।
ਉਹ ਮੈਂ ਆਪ ਸਿੱਖਿਆ, ਡਿਗਰੀ ਕੋਰਸ ਕੀਤੇ ਜੋ ਵੀ ਸੀ ਨਾ, ਸਾਰਾ ਕਰਿਆ ਹੋਇਆ ਮੇਰਾ ਨਾ।
ਹਾਂਜੀ।
ਤੇ ਉਸ ਤੋਂ ਬਾਅਦ ਕੈਰਾਟੀਨ ਉਹ ਵੀ ਦੋ ਹਜ਼ਾਰ ਦੀ ਆ, ਹੇਅਰ ਕੱਟ ਤੇ ਹੇਅਰ ਸਪਾ ਨਾਲ ਫ੍ਰੀ ਆ।
ਦੋ ਹਜ਼ਾਰ ਦੇ ਵਿੱਚ।
ਦੋ ਹਜ਼ਾਰ ਦੇ ਵਿੱਚ।
ਓਕੇ।
ਜਿਹੜਾ ਸਾਡੇ ਵਾਸ਼ ਹੁੰਦਾ ਜਾਂ ਲੇਡੀਜ਼ ਬਾਹਰ ਬੈਠੀਆਂ ਨੇ, ਉਹਨਾਂ ਨੇ ਆਪਣਾ ਕੰਮ ਕਰਾਇਆ, ਆਪਾਂ ਵਿੱਚ ਨਹੀਂ ਲੈਂਦੇ ਵੀਡੀਓ ਦੇ।
ਹਾਂ ਹਾਂ।
ਕੀ ਹੁੰਦਾ ਕਿ ਹੇਅਰ ਜਦ ਆਪਾਂ ਸਮੂਥਨਿੰਗ ਕਰਤੀ, ਕੋਈ ਵੀ ਲੈਂਥ ਆ ਤੁਹਾਡੀ, ਜਿੱਡੀ ਮਰਜ਼ੀ ਵੱਡੀ ਲੈਂਥ ਆ, ਦੋ ਹਜ਼ਾਰ ਦੇ ਵਿੱਚ ਆ, ਨਾਲ ਹੇਅਰ ਸਪਾ ਤੀਏ ਦਿਨ ਹੁੰਦੀ ਹੁੰਦੀ ਆ, ਨਾਲ ਹੈੱਡ ਵਾਸ਼ ਆ, ਉਹ ਫ੍ਰੀ ਆ। ਜੇ ਕਿਸੇ ਨੇ ਗਲੋਬਲ ਕਲਰ ਕਰਾਉਣਾ, ਉਹ ਵੀ ਮੇਰਾ ਪੰਦਰਾਂ ਸੌ ਤੋਂ ਸਟਾਰਟ ਹੋ ਜਾਂਦਾ, ਦੋ ਹਜ਼ਾਰ ਤੱਕ ਜਾਂਦਾ ਆ।
ਠੀਕ ਹੈ।
ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਲਰ ਆ ਲੇਡੀਜ਼ ਨੇ ਕਰਾਉਣਾ ਆ।
ਹਾਂ।
ਮੇਕਅਪ ਕਰਾਉਣਾ ਪੰਦਰਾਂ ਸੌ ਤੋਂ ਸ਼ੁਰੂ ਆ, ਮੇਕਅਪ ਪੰਦਰਾਂ ਸੌ ਤੋਂ ਸ਼ੁਰੂ ਆ, ਸਟਾਰਟ ਆ ਮੇਰਾ ਭਾਰੀ ਵੀਰ ਮੇਕਅਪ।
ਮੇਕਅਪ ਦੇਖ ਲੈ, ਪਰ ਗਾਹ ਪੈ ਜਾਣਾ ਰੇਟ ਸੁਣ ਕੇ।
ਕੋਈ ਚੱਕਰ ਨਹੀਂ ਬਾਈ, ਬਾਬੇ ਦੀ ਕਿਰਪਾ ਇੰਨੀ ਆ ਵੀ ਇਹ ਆ ਕਿ ਕਲਾਇੰਟ ਹੈਗੇ ਆ, ਸਾਹਮਣੇ ਨੂੰ ਸਟਾਫ ਹੈਗਾ, ਸਾਰਾ ਕੁਛ ਆ, ਗਾਹ ਜਿੰਨਾ ਮਰਜ਼ੀ ਪੈ ਜੇ।
ਓਕੇ। ਲਓ ਜੀ, ਕੁੜੀਆਂ ਲਈ ਤਾਂ ਆਫਰ ਹੈ ਬਾਈ, ਖੰਨੇ ਦੇ ਏੜ ਜਿੰਨੀਆਂ ਵੀ ਕੁੜੀਆਂ ਦੇਖ ਰਹੇ ਨੇ, ਰੁਪਈਆ ਪੰਦਰਾਂ ਸੌ ਤੋਂ ਮੇਕਅਪ ਤੁਹਾਡਾ ਸਟਾਰਟ ਹੈ।
ਜੇਕਰ ਬੋਟੌਕਸ ਦਾ ਰੇਟ ਚੱਲਦਾ ਬਾਹਰ ਅੱਠ ਹਜ਼ਾਰ ਰੁਪਏ, ਸੱਤ ਹਜ਼ਾਰ ਰੁਪਇਆ, ਮੇਰਾ ਉਰੇ ਪੱਚੀ ਸੌ ਰੁਪਏ।
ਹਾਏ, ਇੰਨਾ ਫਰਕ ਹੈ।
ਮੈਂ ਕਿਹਾ ਬਾਈ ਮੇਰਾ ਇੱਕ ਕਹਿਣਾ ਹੁੰਦਾ ਵੀ ਛਿੱਲ ਨਹੀਂ ਲਾਉਣੀ ਹੈਗੀ ਕਿਸੇ ਦੀ, ਵੀ ਕੰਮ ਜੈਨੂਅਨ ਕਰਕੇ ਦਿਓ, ਘੱਟ ਪੈਸਿਆਂ 'ਚ ਕਰਕੇ ਦਿਓ, ਕੁਆਂਟੀਟੀ ਵਧਾ ਲਓ ਕੰਮ ਕਰਨ ਦੀ, ਸਵਾਦ ਉਹ 'ਚ ਆ ਕਲਾਇੰਟ ਜੋੜਨ ਦਾ।
ਹਾਂ, ਬਾਕੀ ਕਲਾਇੰਟ ਜੋੜਨ ਦਾ ਮੇਨ ਫੋਕਸ ਆਪਣਾ।
ਹਾਂ, ਲੋਕ ਇੱਕ ਵਾਰ ਕੰਮ ਦੇਖ ਲੈਣ ਨਾ ਕੰਮ।
ਠੀਕ ਹੈ। ਹਾਂਜੀ।
ਹੇਅਰ ਕੱਟ ਜਿਹੜੇ ਇੱਥੇ ਮਿਲ ਜਾਣਗੇ ਤੁਹਾਨੂੰ, ਉਹ ਮੈਂ ਆਪ ਕਰਦਾ।
ਓਕੇ।
ਲੇਡੀਜ਼ ਦੇ ਹੇਅਰ ਕੱਟ ਸਾਰੇ ਮੈਂ ਆਪ ਕਰੂੰਗਾ।
ਠੀਕ ਹੈ।
ਜੋ ਤੁਹਾਨੂੰ ਉਰੇ ਹੇਅਰ ਕੱਟ ਦੇਤਾ, ਮੈਂ ਕਹਿੰਦਾ ਖੰਨੇ 'ਚ ਕਿਸੇ ਨੇ ਕਰਨਾ ਹੀ ਨਹੀਂ ਹੈ।
ਇੱਥੇ ਰ ਗੱਲੇ ਖਤਮ ਕਰਦੇ ਹੈਂ। ਲਾ।
ਹੇਅਰ ਕੱਟ ਜੈਂਟਸ ਦੇ ਵੀ ਇਦਾਂ ਹੀ ਨੇ ਸਾਡੇ ਬਾਈ, ਜੋ ਕੁਆਲਿਟੀ ਹੇਅਰ ਜੈਂਟਸ ਦੇ ਵਿੱਚ ਦੇਤੀ ਨਾ, ਉਹ ਮਿਲਣੀ ਨਹੀਂ ਕਿਤੇ।
ਠੀਕ ਹੈ।
ਉਹੀ ਥੋੜ੍ਹੀ ਬਈ ਕਹਿਣਾ ਗੱਲਾਂ ਕਰਾਉਣੀਆਂ ਸੌਖੀਆਂ ਨਹੀਂ ਹੈਗੀਆਂ, ਕੁਛ ਦੇਣਾ ਵੀ ਪੈਂਦਾ ਕਿਸੇ ਨੂੰ। ਤੁਸੀਂ ਮੇਰੀ ਗੱਲ ਵੀ ਤਾਂ ਕਰੋਗੇ ਨਾ ਕਿਤੇ ਜਾ ਕੇ, ਹੁਣ ਬਾਈ ਏਡੀ ਦੂਰੋਂ ਆਇਆ, ਏਰੀਆ 'ਚ ਗੱਲ ਵੀ ਤਾਂ ਕਰੂ ਜੇ ਮੈਂ ਕੁਛ ਦਊਂਗਾ, ਨਹੀਂ ਏਰੀਆ 'ਚ ਗਾਲਾਂ ਕੱਢੂਗਾ।
ਸਹੀ ਗੱਲ ਹੈ। ਸਹੀ ਗੱਲ ਹੈ ਵੀਰੇ। ਲਓ ਬਈ, ਜਿੰਨੇ ਵੀ ਮੁੰਡੇ, ਜਿੰਨੇ ਵੀ ਕੁੜੀਆਂ ਦੇਖ ਰਹੀਆਂ ਨੇ, ਖਾਸ ਕਰ ਬਾਈ ਦਾ ਸਪੈਸ਼ਲ ਹੈਗਾ ਸੀ ਮੁੱਛਾਂ ਨੇ ਹੁਣ ਲੇਡੀਜ਼ ਲਈ ਆਫਰ ਚਲਾਇਆ।
ਤੇਲ 'ਤੇ ਵੀ ਆਫਰ ਦੇਤੀ, ਤੇਲ 'ਤੇ ਵੀ ਆਫਰ ਦੇਤੀ। ਅੱਛਾ, ਜੇ ਕਿਸੇ ਦੇ ਡੈਂਡਰਫ ਆ, ਉਹਦਾ ਵੀ ਆਇਲ ਹੈਗਾ ਮੇਰੇ ਕੋਲੇ, ਇੱਕ ਵਾਰ ਲਾਉਣਾ, ਰਾਤੋਂ ਰਾਤ ਡੈਂਡਰਫ ਖਤਮ ਆ ਤੁਹਾਡਾ।
ਹਾਂਜੀ। ਓਕੇ। ਹਾਂ, ਪੱਕੀ ਗੱਲ ਹੈ ਜੀ।
ਹਾਂਜੀ, ਹਫ਼ਤੇ 'ਚ ਇੱਕ ਵਾਰ ਲਾ ਲਿਆ ਕਰੋ, ਹਫ਼ਤੇ ਵਿੱਚ ਇੱਕ ਵਾਰ ਲਾ ਲਿਆ ਕਰੋ ਉਹਨੂੰ, ਠੀਕ ਹੈ ਜੀ।
ਉਹ ਤਾਂ ਫਿਰ ਮੈਂ ਲੈ ਕੇ ਜਾਊਂਗਾ। ਹਾਂਜੀ।
ਹਫ਼ਤੇ ਵਿੱਚ ਇੱਕ ਵਾਰ ਲਾਉਣਾ ਬਸ, ਹਫ਼ਤੇ ਤੋਂ ਬਾਅਦ ਫੇਰ ਹੁੰਦਾ, ਕਿਉਂਕਿ ਡੈਂਡਰਫ ਦਾ ਤੁਹਾਨੂੰ ਕੋਈ ਮਰਜ਼ੀ ਜਿੰਨੀਆਂ ਮੈਡੀਸਨ ਮਰਜ਼ੀ ਦੇ ਦਿਓ, ਪੱਕਾ ਹੱਲ ਹੈ ਨਹੀਂ।
ਨਹੀਂ ਹੈਗਾ ਵੀਰੇ।
ਹਫ਼ਤੇ ਦੇ ਵਿੱਚ ਇੱਕ ਵਾਰ ਆਪਾਂ ਉਹਨੂੰ ਕਲੀਨ ਕਰ ਸਕਦੇ ਹਾਂ, ਤੁਹਾਡਾ ਸਕਿਨ ਇੱਦਾਂ ਚਮਕੂ ਜਿਵੇਂ ਫੇਸ਼ੀਅਲ ਕਰਿਆ ਹੁੰਦਾ। ਡੈਂਡਰਫ ਦੀ ਇੱਕ ਬੂੰਦ ਵੀ ਨਹੀਂ ਰਹਿਣੀ ਕਹਿ ਲਓ, ਇੱਕ ਖਲੇਪੜ ਵੀ ਨਹੀਂ ਰਹਿਣਾ ਹੈਗਾ।
ਅਸਲ ਦੇ ਵਿੱਚ ਨਾ ਡੈਂਡਰਫ ਮੈਂ ਤੁਹਾਨੂੰ ਥੋੜਾ ਹਾਈਲਾਈਟ ਕਰਦਾ ਕਿ ਵੀਰੇ ਮੇਰੇ ਹੈਗਾ, ਮੈਂ ਦੋ ਤਿੰਨ ਦੇ ਥੋੜੀ ਸਲਾਹ ਵੀ ਲਿੱਤੀ ਸੀ।
ਚਲੋ ਮੈਂ ਨਾ ਤੇਲ ਦਿੰਦਾ ਬਾਈ ਨੂੰ, ਜੇ ਬਾਈ ਨੂੰ ਰਿਜ਼ਲਟ ਆਇਆ ਬਾਈ ਆਪਣਾ ਰਿਵਿਊ ਪਾ ਦੂਗਾ।
ਮੈਂ ਵੀਡੀਓ ਆਪ ਬਣਾ ਕੇ ਪਾਉਂਗਾ। ਹੋਰ ਦੱਸੋ, ਅੱਜ ਮੈਂ ਤੁਹਾਡੇ ਸਾਰਿਆਂ ਲਾਈਵ ਕਹਿ ਰਿਹਾ। ਅਸਲ ਦੇ ਵਿੱਚ ਨਾ ਇਹ ਜਰਮਸ ਹੁੰਦੇ ਨੇ ਬਾਈ, ਉਹ ਆਪਣੀ ਸਕਿਨ ਖਾਂਦੇ ਆ, ਠੀਕ ਹੈ, ਉਹ ਕਦੇ ਡੈੱਡ ਨਹੀਂ ਹੁੰਦੇ ਹੁੰਦੇ, ਜੋ ਅਸਲ ਦੇ ਵਿੱਚ ਰਿਐਲਿਟੀ ਹੈ, ਠੀਕ ਹੈ।
ਨਹੀਂ ਹੁੰਦਾ, ਆਪਾਂ ਕੁਛ ਟਾਈਮ ਲਈ ਰੋਕ ਸਕਦੇ ਹਾਂ ਉਹਨਾਂ ਨੂੰ, ਉਹ ਫੇਰ ਹੋ ਜਾਣੇ ਨੇ, ਕਿਉਂਕਿ ਥੋੜ੍ਹੇ ਹਾਰਮੋਨ ਹੁੰਦੇ ਨੇ ਬੋਡੀ ਦੇ।
ਕੁਛ ਟਾਈਮ ਲਈ ਰੋਕ ਸਕਦੇ ਆਪਾਂ ਉਹਨੂੰ, ਉਹ ਫੇਰ ਹੋ ਜਾਂਦੇ ਆ। ਹਾਂ।
ਸਭ ਤੋਂ ਵੱਡਾ ਕਾਰਨ ਵੀ ਇਹੀ ਆ। ਹੁਣ ਕਈ ਬੰਦਿਆਂ ਨੂੰ ਮੈਂ ਆਇਲ ਦਿੰਦਾ, ਨਾਲ ਡੈਂਡਰਫ ਆਇਲ ਦੇਣਾ ਹਫ਼ਤੇ 'ਚ ਇੱਕ ਵਾਰ ਲਾਉਣ ਨੂੰ, ਛੇ ਦਿਨ ਲਾਉਣ ਨੂੰ ਦੂਸਰਾ ਆਇਲ ਦੇਣਾ।
ਠੀਕ ਹੈ।
ਰਾਤ ਨੂੰ ਪੈਣ ਲੱਗੇ ਹਲਕਾ ਹਲਕਾ ਕਾਟਨ ਲਓ, ਜੜ੍ਹਾਂ 'ਚ ਲਾ ਲਓ, ਕੋਈ ਮਾਲਿਸ਼ ਨਹੀਂ ਕਰਨੀ, ਕੋਈ ਮਲਣਾ ਨਹੀਂ, ਕੋਈ ਝੱਸਣਾ ਨਹੀਂ, ਕਿਉਂਕਿ ਜਦ ਆਪਾਂ ਮਲਦੇ ਹਾਂ ਨਾ, ਉਹ ਹੋਰ ਸਪੀਡ ਨਾਲ ਝੜਨੇ ਸ਼ੁਰੂ ਹੋ ਜਾਂਦੇ ਨੇ।
ਠੀਕ ਹੈ। ਹਾਂ,
ਸਾਨੂੰ ਇਹ ਹੁੰਦਾ ਵੀ ਜਦੋਂ ਤੁਹਾਡਾ ਹੇਅਰ ਫਾਲ ਬੰਦ ਹੋਗਾ, ਜਿਵੇਂ ਮਰਜ਼ੀ ਝੱਸੀ ਚੱਲੋ।
ਸਹੀ ਗੱਲ ਹੈ।
ਮੇਰਾ ਨਾ ਕਿ ਬ੍ਰਾਂਡ ਦਾ ਮੈਂ ਨਾਂ ਨਹੀਂ ਲੈਣ ਲੱਗਿਆ, ਉਹਨਾਂ ਨੇ ਨਾ ਬਹੁਤ ਵੱਡਾ ਬ੍ਰਾਂਡ ਆ, ਦੋ ਸੌ ਕਰੋੜ ਦੀ ਆਫਰ ਸੀ ਮੈਨੂੰ ਕਿ ਸਾਨੂੰ ਫਾਰਮੂਲਾ ਦੇ ਦੇ।
ਓਕੇ।
ਉਹਨਾਂ ਨੇ ਇੱਕ ਚੀਜ਼ ਨੋਟ ਕੀਤੀ ਹੈ ਕਿ ਜਿਹੜਾ ਤਿੰਨ ਮਹੀਨੇ ਆਇਲ ਯੂਜ਼ ਕਰ ਗਿਆ ਇਹ, ਉਹਦਾ ਕਦੇ ਹੇਅਰ ਫਾਲ ਹੀ ਨਹੀਂ ਹੋਣਾ।
ਹਾਂ, ਇੱਥੇ ਰੱਖ ਆ ਦੋ ਸੌ ਕਰੋੜ ਨੂੰ ਲੱਤ ਮਾਰੀ ਹੋਈ ਹੈ ਬਾਈ। ਥੋੜਾ ਸੈਲੂਨ ਦਿਖਾਈਏ ਹਨਾ ਸਾਰਿਆਂ ਨੂੰ ਯਾਰ, ਬਾਈ ਨੇ ਸਾਰਾ ਬਣਾ ਰੱਖਿਆ।
ਹਾਂਜੀ,
ਆਜੋ ਨਾਲ ਉਹਦੇ ਗੱਲਾਂ ਬਾਤਾਂ ਕਰਦੇ ਆ।
ਇੱਥੇ ਪ੍ਰੋਡਕਟ ਵੀ ਆਪਣੀ ਨੇ ਸਾਰੀ, ਜਿਵੇਂ ਉਹ ਫੇਸ ਵਾਸ਼ ਪਿਆ,
ਤੇ ਤੇ ਇੱਧਰ ਆਜੋ ਬਾਈ। ਆਹ ਦੇਖੋ, ਇੱਕ ਤਾਂ ਬਾਈ ਹੋਰਾਂ ਨੇ ਉਰੇ ਰੂਮ ਬਣਾਇਆ ਹੋਇਆ ਪ੍ਰੋਪਰ ਉਰੇ ਬਾਈ, ਜਿਵੇਂ ਹਨਾ।
ਜਿਵੇਂ ਫੇਸ਼ੀਅਲ ਕਰਨਾ, ਵੈਕਸ ਕਰਨੀ ਆ, ਕੁਝ ਵੀ ਕਰਨਾ, ਇਹ ਪ੍ਰਾਈਵੇਟ ਪਰਸਨਲ ਆ, ਸਾਰਾ ਪ੍ਰਾਈਵੇਟ ਆ।
ਹਾਂ ਹਾਂ, ਉਹਨਾਂ ਨੇ ਹੈਗੀ ਵੀ ਪ੍ਰਾਈਵੇਸੀ ਹੈ ਬਿਲਕੁਲ ਟੋਟਲੀ।
ਆਹ ਦੇਖੋ, ਆਹ ਮੇਰਾ ਫੇਸ ਵਾਸ਼ ਵੀ ਆਉਂਦਾ ਆਪਣਾ, ਐਕਨੇ ਤੋਂ ਆਉਂਦਾ, ਕੁਝ ਵੀ ਆ ਪ੍ਰੋਪਰ।
ਅੱਛਾ, ਆਪਣੀ ਹੈ। ਠੀਕ ਹੈ, ਠੀਕ ਹੈ।
ਇਹਦੇ ਇਹਦੀ ਨਾ ਡਿਮਾਂਡ ਇੱਥੇ ਲੋਕਾਂ ਨੂੰ ਇੰਨਾ ਨਹੀਂ ਅਵੇਅਰ ਹੈਗੇ, ਜਿਨ੍ਹਾਂ ਨੇ ਇਹਦੇ ਟੈਸਟਿੰਗ ਕੀਤੀ ਹੈ, ਕੁਝ ਵੀ ਕਰਾਇਆ।
ਹਾਂ,
ਮੈਂ ਠੋਕ ਕੇ ਕਹਿਣਾ ਨਾ, ਜੇ ਕੋਈ ਇਹ 'ਚ ਕੈਮੀਕਲ ਨਿਕਲਿਆ ਹੋਵੇ ਤਾਂ ਪ੍ਰੋਡਕਟ ਮੈਨੂੰ ਦੇ ਦਿਓ, ਮੇਰਾ ਆ।
ਇੱਥੇ ਰੱਖ।
ਇੱਕ ਪਰਸੈਂਟ ਵੀ ਇਹਦੇ ਵਿੱਚ ਪੈਰਾਮੀਨ ਤੋਂ ਲੈ ਕੇ ਕੋਈ ਚੀਜ਼ ਹੈ ਹੀ ਨਹੀਂ।
ਓਕੇ।
ਜੋ ਚੀਜ਼ ਆਪਣੀ ਤਿਆਰ ਹੁੰਦੀ ਆ, ਸਾਰੀ ਫਾਰਮੂਲਾਈਜੇਸ਼ਨ ਸਾਰੀ ਮੇਰੀ ਆਪਣੀ ਆ।
ਤੇ ਆਹ ਤੁਸੀਂ ਦੇਖ ਸਕਦੇ ਹੋ ਉਰੇ ਫੇਸ਼ੀਅਲ ਵਗੈਰਾ ਦਾ ਨਾ ਜੋ ਹੈਗਾ ਸੀ ਵੈਕਸ ਵਗੈਰਾ ਦਾ ਏਰੀਆ।
ਇਹ ਚਾਰ ਕੈਬਨ, ਇੱਕ, ਦੋ, ਤਿੰਨ, ਚਾਰ, ਪਿੱਛੇ ਦੋ ਪਿੱਛੇ ਦੀ ਸੇ।
ਸੇਮ ਇਸੇ ਨਾਲ ਦੀ ਕੈਬਨ ਨੇਗੇ।
ਹਾਂ, ਜੇ ਇੱਕ ਟਾਈਮ ਤੇ ਚਾਰ ਬੰਦੇ ਆਪਣਾ ਕਰ ਸਕਦੇ ਆ, ਦੋ ਉੱਪਰ ਨੇ।
ਅੱਛਾ ਵੀ ਆਪਾਂ ਵਨ ਟਾਈਮ ਚਾਰ ਕਸਟਮਰ ਅਟੈਂਡ ਕਰ ਲਾਂਗੇ। ਤੇ ਇੱਥੇ ਬਈ ਜਿਨ੍ਹਾਂ ਨੂੰ ਉਹ ਪੈਰਾਂ ਵਾਲਾ ਕੀ ਥੈਰੇਪੀ ਥੁਰਪੀ ਕਹਿੰਦੇ ਹੁੰਦੇ ਉਹਨਾਂ ਨੂੰ ਕੁਛ,
ਇਹਦੇ ਵਿੱਚ ਮੱਛੀਆਂ ਹੁੰਦੀਆਂ ਨੇ, ਉਹ ਸਪਾ ਕਹਿ ਦਿੰਦੇ ਆ, ਫਿਸ਼ ਸਪਾ ਕਹਿ ਦਿੰਦੇ ਆ, ਕੁਝ ਵੀ ਨਾਂ ਲੈ ਦਿੰਦੇ ਆ।
ਓਕੇ, ਉਹ ਪੈਰਾਂ ਵਾਲਾ ਕੁਛ ਵੀ ਹਨਾ, ਉਹ ਜਿਹੜੀ ਛੋਟੀ ਛੋਟੀਆਂ ਮੱਛੀਆਂ ਹੁੰਦੀਆਂ ਨੇ ਬਾਈ।
ਮੱਛੀਆਂ ਚੁੰਡੀ ਵੜਦੀਆਂ ਜਿਹੜੀਆਂ, ਉਹ ਮੈਨੀਕਿਉਰ ਪੈਡੀਕਿਉਰ ਆ ਗਿਆ।
ਤੇ ਇੱਧਰਲੇ ਪਾਸੇ ਆ ਜਾਓ।
ਇੱਧਰ ਵੀ ਚੇਅਰ ਆ ਗਈਆਂ, ਜਿਵੇਂ ਬਾਈ ਦੀ ਦਾੜੀ ਕਰ ਲਈ ਚੱਲਦੀ ਪਈ ਇੱਧਰ।
ਹਾਂ, ਇੱਧਰਲੇ ਪਾਸੇ ਚੋਂ ਬਾਈ ਆ ਮਿਰਰ ਦੇ ਨਾ ਡਬਲ ਸਾਈਡ ਹੀ ਹੈ, ਡਬਲ ਸਾਈਡਡ ਮਿਰਰ ਨਾ, ਜਿਵੇਂ ਆ ਬਾਈ ਬੈਠਾ ਨਾ ਆਪਣਾ ਦਾੜੀ ਵਗੈਰਾ ਦਾ ਕਰਵਾ ਰਿਹਾ।
ਇਹ ਇੱਕ ਫਲੋਰ ਆ, ਇੱਕ ਉੱਪਰ ਕੰਮ ਚੱਲਦਾ, ਚਲੋ ਉਹਦਾ ਵੀ ਸ਼ਾਰਟ ਪਾ ਦਾਂਗੇ ਵਿੱਚ, ਕੰਮ ਚੱਲਦਾ ਪਿਆ।
ਹਾਂਜੀ ਹਾਂ, ਉਹਦਾ ਸ਼ਾਰਟ ਪਾ ਦਾਂਗੇ। ਤੇ ਜਿਵੇਂ ਆ ਗਿਆ ਆਪਣੇ ਹੇਅਰ ਹੁਰ ਵਾਸ਼ ਦੇ।
ਕਿਸੇ ਨੇ ਪੂਰੀ ਫੈਮਿਲੀ ਨੇ ਆਉਣਾ, ਆ ਸਕਦਾ, ਕੋਈ ਚੱਕਰ ਨਹੀਂ।
ਹਾਂ,
ਕੋਈ ਜੈਂਟਸ ਨੂੰ ਇਹ ਹੁੰਦਾ ਵੀ ਵੀ ਲੇਡੀਜ਼ ਨੂੰ ਕੋਈ ਦਿੱਕਤ ਆਉਂਦੀ ਹੈ ਜੈਂਟਸ ਦੇ ਵਿੱਚ ਬੈਠਣ ਦੇ ਨਾ, ਉਸ ਚੀਜ਼ ਨੂੰ ਮੈਂ ਪ੍ਰਾਈਵੇਸੀ ਪੂਰੀ ਰੱਖੀ ਆ। ਥੱਲੇ ਦਾ ਸਟਾਫ ਅਲੱਗ ਤੋਂ ਆ, ਇੱਥੇ ਕੋਈ ਜੈਂਟਸ ਨਹੀਂ ਅਲਾਓ ਕਰਦਾ ਜਦੋਂ ਉਰੇ ਲੇਡੀਜ਼ ਦਾ ਕੰਮ ਹੁੰਦਾ ਨਾ, ਤੇ ਉੱਪਰ ਜਿਹੜਾ ਆ ਉਹ ਜੈਂਟਸ ਲਈ ਆ, ਉੱਥੇ ਕੋਈ ਲੇਡੀ ਨਹੀਂ ਅਲਾਓ ਕਰੂਗੀ।
ਠੀਕ ਹੈ। ਹਾਂ ਹਾਂ, ਇਹ ਚੀਜ਼ ਵੀ ਮੈਨੂੰ ਸਗੋਂ ਵੈਸੇ ਵਧੀਆ ਲੱਗੀ ਯਾਰ, ਇਹ ਚੀਜ਼ਾਂ ਵੀ ਜ਼ਰੂਰੀ ਵੀ ਨੇ।
ਹਾਂ, ਪ੍ਰਾਈਵੇਸੀ ਪ੍ਰਾਈਵੇਸੀ ਚਾਹੀਦੀ ਆ ਲੇਡੀਜ਼ ਨੂੰ ਬਹੁਤ ਜ਼ਿਆਦਾ, ਖੁੱਲ੍ਹ ਕੇ ਗੱਲ ਕਰਨਾ।
ਤੇ ਜਿਹੜਾ ਆਪਣਾ ਸਭ ਤੋਂ ਮੇਨ ਅੱਗੇ ਨਾਲ ਆ ਵੀਰੇ ਸੀਜ਼ਨ ਬ੍ਰਾਈਡਲ ਲੁੱਕ ਲਈ, ਉਹ ਉਹ ਤੇ ਆਫਰ ਉਫਰ ਕੋਈ ਕੱਢ ਦੋ ਫਿਰ।
ਹਾਂਜੀ ਹਾਂਜੀ ਉਹਦੇ ਉੱਤੇ ਵੀ ਆਫਰਾਂ ਪਈਆਂ ਨੇ। ਪੰਜ ਹਜ਼ਾਰ ਤੋਂ ਮੇਰਾ ਬ੍ਰਾਈਡਲ ਮੇਕਅਪ ਸਟਾਰਟ ਆ ਬਾਈ, ਪੰਜ ਹਜ਼ਾਰ ਤੋਂ।
ਸਰ ਪੰਜ ਹਜ਼ਾਰ ਉਹਦਾ ਆਪਣਾ ਅ, ਅਲੱਗ ਤੋਂ ਹੈਗਾ ਬ੍ਰਾਈਡਲ ਲੁੱਕ ਲਈ ਕੁਛ?
ਉਹਦੇ ਉੱਧਰ ਸਾਈਡ ਭਰਨੇ,
ਆਇਆ ਦਿਖਾਈ ਦਿੰਦੇ ਯਾਰ ਆਪਾਂ ਜਿੰਨੇ ਹੈਗੇ ਆ, ਇੱਕ ਵਾਰੀ ਆ ਜਾਓ।
ਇੱਧਰ ਤਾਂ ਜਾਣਾ, ਇੱਧਰ ਹੀ ਜਾਣਾ ਮੈਂ।
ਤੇ ਇਹ ਆਪਣਾ ਸੈਲਫੀ ਪੁਆਇੰਟ ਆ ਗਿਆ ਵੀਰੇ,
ਹਾਂਜੀ ਬਾਈ, ਇਹ ਸੈਲਫੀ ਪੁਆਇੰਟ ਆ ਗਿਆ।
ਆ ਦਿਖਾ ਦੇ ਇੱਕ ਵਾਰੀ। ਤੇ ਇੱਥੇ ਸੈਲਫੀ ਸੁਲਫੀ ਲੈ ਸਕਦੇ ਹੋ। ਤੇ ਬ੍ਰਾਈਡਲ ਲੁੱਕ ਦੇ ਲਈ ਜੇ ਆਪਾਂ ਮੇਕਅਪ ਕਰਾਉਣਾ ਤਾਂ ਸਿਰਫ ਪੰਜ।
ਕੀ ਹਾਲ ਹੈ ਬਾਈ? ਆਹ ਨੇਲ ਆਰਟ ਲਈ ਆ, ਕਿਹਨੇ ਨੇਲ ਆਰਟ ਕਰਾਉਣਾ, ਨੇਲ ਆਰਟ ਦਾ ਸਿਸਟਮ ਸਾਰਾ ਰੱਖਿਆ ਆਪਾਂ ਨੇ।
ਓਕੇ। ਅੱਛਾ, ਉਹ ਨੋਹਾਂ ਨੂਹਾਂ ਦਾ ਅੱਜ ਕੱਲ੍ਹ ਕੁੜੀਆਂ ਨੂੰ ਜ਼ਿਆਦਾ ਸ਼ੌਂਕ ਆ ਨਾ।
ਹਾਂਜੀ, ਆਹ ਚਾਰ ਚੇਅਰ ਬ੍ਰਾਈਡਲ ਲਈ ਨੇ, ਸੈਪਰੇਟ ਆ।
ਆਪਾਂ ਤਾਂ ਭਰਾਵਾ ਫਿਰ ਉਹੀ ਰਹਿ ਗਏ ਯਾਰ, ਸਾਬਣਾ ਸੁਬਣਾ ਜਿਹਾ ਲਾਉਂਦੇ ਹਨਾ ਹਨਾ, ਇਹੀ ਕੰਮ ਰਹਿ ਗਿਆ। ਤੇ ਅ, ਜੇ ਬ੍ਰਾਈਡਲ ਲੁੱਕ ਦੀ ਗੱਲ ਕਰੀਏ, ਪੰਜ ਹਜ਼ਾਰ ਤੋਂ ਮੇਕਅਪ ਸਟਾਰਟ ਆ ਬ੍ਰਾਈਡਲ ਲੁੱਕ ਦੇ ਲਈ ਹਨਾ।
ਸਟਾਰਟ ਆ ਜੀ। ਹਾਂਜੀ ਹਾਂ, ਪ੍ਰੋਪਰ ਬ੍ਰਾਂਡ 'ਚ ਮਿਲੂਗਾ, ਇਹ ਨਾ ਹੋਵੇ ਸਸਤਾ ਦੇਸੀ ਕੰਮ ਹੈ।
ਤੇ ਓਕੇ, ਪ੍ਰੋ ਐਡਰੈਸ। ਹਾਂ,
ਪ੍ਰੋਪਰ ਬ੍ਰਾਂਡ ਦੇ ਵਿੱਚ ਆ, ਬ੍ਰਾਂਡ ਤੁਹਾਡੇ ਸਾਹਮਣੇ ਖੁੱਲਣੇ ਨੇ ਜਿਹੜੇ ਵੀ ਹੋਣਗੇ।
ਸਹੀ ਗੱਲ ਹੈ।
ਮੈਕ ਦਾ ਕਰਾਈ ਲਾਉਂਦਾ, ਜੋ ਵੀ ਤੁਸੀਂ ਕਹੋਗੇ ਉਹ ਪ੍ਰੋਡਕਟ ਲੱਗਣਾ, ਅੱਖਾਂ ਦੇ ਸਾਹਮਣੇ ਲੱਗਣਾ ਬਾਈ।
ਓਕੇ।
ਇਹ ਨਹੀਂ ਹੈ ਕੋਈ ਪੜਦਾ। ਮੈਂ ਜੇ ਕਰੀਮ ਪਾਉਣੀ ਤਾਂ ਕਲਾਇੰਟ ਦੇ ਸਾਹਮਣੇ ਪਾਉਣੀ, ਜਾਂ ਕਰੀਮ ਪਾ ਰਿਹਾ ਮੈਂ ਤੁਹਾਨੂੰ ਲਾਉਣ ਲਈ, ਤੁਹਾਡੇ ਵਾਲਾਂ 'ਤੇ ਲੱਗਣੀ ਹੈ। ਜੇ ਮੰਨ ਲਓ ਸਮੂਥ ਨਹੀਂ ਖਰਾਬ ਹੁੰਦੀ ਹੈ ਨਾ, ਕੋਈ ਕਰਦਾ, ਉਹ ਦੋ ਸਾਲ ਨਹੀਂ ਲੋਟ ਆਉਂਦੀ।
ਹੂੰ
ਬਾਅਦ ਦੇ ਵਿੱਚ ਤਾਂ ਖਰਚੇ ਦਾ ਘਰ ਆ, ਵੀ ਹੁਣ ਇਹ ਸੋਚ ਲੈਣਗੇ ਵੀ ਦੋ ਹਜ਼ਾਰ ਦੀ ਸਮੂਥਨਿੰਗ ਦੇ ਰਿਹਾ ਵੀ ਕਿਤੇ ਮਾੜੇ ਪ੍ਰੋਡਕਟ ਹੋਵੇ।
ਹੂੰ ਕੀ ਕਰਾਂ, ਮਾੜੇ ਪ੍ਰੋਡਕਟ ਪਾਉਂਦਾ ਹੋਵੇ ਨਾ, ਸੋਚ ਨਾ ਰਵੇ।
ਨਹੀਂ, ਰਿਸਪੌਂਸਿਬਿਲਟੀ ਹੈ ਬਈ ਮੇਰੀ ਪੂਰੀ ਉਹ ਚੀਜ਼ ਦੀ।
ਓਕੇ,
ਸ਼ਾਈਨ ਸਾਰਾ ਕੁਝ ਆਊਗਾ, ਵਾਲਾਂ ਦੀ ਕੰਡੀਸ਼ਨ ਦੇ ਉੱਤੇ ਹੁੰਦਾ ਸਾਰਾ ਕੁਝ।
ਠੀਕ ਹੈ।
ਆਇਲ ਦੀ ਰਿਜ਼ਲਟ ਦੀ ਗਾਰੰਟੀ ਮੇਰੀ ਪੂਰੀ ਆ ਇੱਕ ਮਹੀਨੇ 'ਚ। ਜੋ ਗੱਲ ਕਹਿਣੀ ਆ ਲਾਈਵ ਕਹਿ ਰਿਹਾ, ਤੁਹਾਡੇ ਵੀਡੀਓ ਉੱਤੇ ਕਹਿ ਰਿਹਾ ਹਨਾ, ਵੀ ਜੋ ਚੀਜ਼ ਕਹਿਤੀ ਉਹ ਨਿਕਲਣੀ ਉਹੀ ਆ। ਔਰ ਨੇਲ ਪੇਂਟ ਨੇ ਇਹ ਵੀ ਮਾੜਾ ਨਹੀਂ ਰੱਖਿਆ ਮੈਂ ਕੋਈ ਲਿਆ ਕੇ, ਮੈਂ ਖੁਦ ਲੈਣ ਜਾਂਦਾ ਸਾਰਾ ਪ੍ਰੋਡਕਟ ਚੈੱਕ ਕਰਕੇ ਬਰੀਕੀ ਦੇ ਵਿੱਚ ਨਿੱਕਾ ਨਿੱਕਾ ਨਾ ਆਪ ਦੇਖ ਕੇ ਲੈਣਾ ਪੈਂਦਾ ਹਰ ਇੱਕ ਚੀਜ਼ ਨੂੰ, ਕਿ ਕਿਸੇ ਨੂੰ ਕੋਈ ਗਲਤ ਚੀਜ਼ ਨਾ ਦੇ ਦਈਏ।
ਓਕੇ, ਇੱਕ ਬਾਕੀ ਆ
ਬਈ ਬਾਬੇ ਨੇ ਜੇ ਹੁਨਰ ਦਿੱਤਾ ਨਾ, ਕੰਮ ਦਿੱਤਾ ਆਪਾਂ ਨੂੰ ਹਨਾ, ਆਪਾਂ ਸ਼ੁਕਰੀਆ ਕਰਦੇ ਹਾਂ ਪਹਿਲਾਂ ਤਾਂ। ਦੂਜਾ ਵੀ ਕਿਸੇ ਨੂੰ ਮਾੜੀ ਚੀਜ਼ ਨਹੀਂ ਦੇਣੀ।
ਕੰਮ ਹੀ ਜੈਨੂਅਲ ਹੈ ਯਾਰ, ਮੁੱਕਦੀ ਗੱਲ ਕਰ ਲੈਂਦੇ ਆ, ਪ੍ਰੋਡਕਟ ਵੀ ਜੈਨੂਅਲ ਹੈ, ਬਾਈ ਵੀ ਜੈਨੂਅਲ ਹੈ।
ਇਹਦੇ ਵਿੱਚ ਇਹ ਹੈਗਾ ਇੱਕ ਕੋਈ ਯੂਪੀ ਵਾਲੇ ਭਈਏ ਨਹੀਂ ਰੱਖੇ ਹੋਏ ਨੇ ਮੈਂ, ਬਿਲਕੁਲ ਸਿੱਧਾ ਬਈ ਮੇਰੇ ਕੋਲ ਆਪਣੇ ਲੋਕਲ ਮੁੰਡੇ ਨੇ, ਲੋਕਲ ਉਰੇ ਦੀਆਂ ਕੁੜੀਆਂ ਨੇ, ਕੋਈ ਬਾਹਰਲਾ ਬੰਦਾ ਨਹੀਂ ਰੱਖਿਆ ਹੋਇਆ ਮੈਂ ਨਾ, ਮੈਂ ਰੱਖ ਕੇ ਖੁਸ਼ ਹਾਂ।
<laughs> ਸਹੀ ਗੱਲ ਹੈ। ਹਾਂ, ਠੀਕ ਹੈ। ਇੱਕ ਇੱਕ ਜ਼ਰੂਰੀ ਗੱਲ ਕਰ ਲੈਂਦੇ ਆਪਾਂ, ਜਿੰਨੇ ਵੀ ਉਰੇ ਵੀਡੀਓ ਦੇਖ ਰਹੇ ਨੇ, ਤੁਸੀਂ ਉਰੇ ਆਉਣਾ ਤਾਂ ਦੇਖੋ ਹੈਗਾ ਹੀ ਆ ਹਨਾ, ਆਉਣ ਤੋਂ ਪਹਿਲਾਂ ਜਿੰਨੇ ਵੀ ਦੇਖ ਰਹੇ ਨੇ ਆਪਣੇ ਵਿਊਅਰ, ਪਲੀਜ਼ ਬੁਕਿੰਗ ਕਰਾ ਕੇ ਜ਼ਰੂਰ ਆਇਓ ਹਨਾ ਵੀਰੇ।
ਬੁਕਿੰਗ ਹਾਂਜੀ, ਕਈ ਵਾਰ ਵੀਰੇ ਮੈਂ ਹੀ ਬਾਹਰ ਹੁੰਦਾ ਆ।
ਬੁਕਿੰਗ ਦਾ ਮੈਥਡ ਕਾਲ ਤੇ ਹੀ ਹੋ ਜਾਊਗਾ,
ਹਾਂਜੀ ਹਾਂ, ਕਾਲ 'ਤੇ ਆਪਣਾ ਅਠਾਨਵੇਂ ਇੱਕ ਬਿਆਲੀ ਪਚਾਸੀ ਦੋ ਸੌ ਨੱਬੇ ਨੰਬਰ ਹੈ, ਉਹ 'ਤੇ WhatsApp ਵੀ ਚੱਲਦਾ ਪਿਆ, ਉਹਦੇ 'ਤੇ ਕਾਲਿੰਗ ਵੀ ਕਰ ਸਕਦੇ ਹੋ ਤੁਸੀਂ, ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਲੈਣੀ, ਕੁਛ ਵੀ ਲੈਣਾ ਲੈ ਸਕਦੇ ਹੋ।
ਆਓ ਸਕਰੀਨ ਚੱਲ ਰਿਹਾ ਜੀ। ਹਾਂ, ਕਿਉਂ ਇਹ ਇਹ ਰੀਜ਼ਨ ਪਤਾ ਕਿਉਂ ਕਹਿ ਰਿਹਾ? ਦੇਖੋ ਹੁਣ ਅੱਗੇ ਊਂ ਵੈਸੇ ਵੀ ਸੀਜ਼ਨ ਆਉਣ ਵਾਲਾ ਵੈਡਿੰਗ ਦਾ, ਕੁੜੀਆਂ ਲਈ ਵੀ ਮੈਂ ਕਹਿੰਦਾ ਮੁੰਡਿਆਂ ਲਈ ਵੀ, ਕਿਉਂਕਿ ਜਿਵੇਂ ਉਹ ਬੈਠੇ ਤੇ ਬਾਈ ਕੁਰੂਕਸ਼ੇਤਰ ਤੋਂ ਆਇਆ ਬੈਠਾ, ਉਹ ਰਾਤ ਨੂੰ ਰੁਕਣਾ ਪਿਆ ਉਹਨੂੰ, ਜੇ ਉਹਦੀ ਬੁਕਿੰਗ ਆਪਣੀ ਪ੍ਰੋਪਰ ਸਾਰਾ ਕੁਝ ਹੁੰਦਾ ਸ਼ਾਇਦ ਡਾਇਰੈਕਟ ਵੀ ਆ ਜਾਂਦਾ।
ਡਾਇਰੈਕਟ ਆ ਜਾਂਦਾ। ਨਹੀਂ ਉਹ ਕਹਿੰਦਾ ਬਈ ਮੈਂ ਬਾਈ ਪਟਿਆਲਾ ਹੋ ਕੇ ਆ ਗਿਆ ਅਤੇ ਪਟਿਆਲੇ ਕਹਿੰਦਾ ਦਰਖਤ ਪੱਟੇ, ਉੱਥੇ ਜਾਮ 'ਚ ਫਸ ਗਿਆ ਬਾਈ ਉਹ, ਉਹ ਤਾਂ ਲੇਟ ਹੋ ਗਿਆ।
ਹਾਂ, ਓਕੇ ਓਕੇ ਓਕੇ,
ਬੁਕਿੰਗ ਉਹਦੀ ਕੱਲ੍ਹ ਦੀ ਹੋਣੀ ਆ, ਪਰ ਅਸੀਂ ਉਹਨਾਂ ਨੂੰ ਗੱਲ ਕਰਕੇ ਉਹਨਾਂ ਨੇ ਪੋਸਟਪੋਨ ਕਰਤੀ ਅਗਲੇ ਦਿਨ ਦੀ, ਵੀ ਕੋਈ ਗੱਲ ਨਹੀਂ ਤੁਸੀਂ ਕਾਫੀ ਲੇਟ ਹੋ ਗਏ ਸੀ, ਕਿਉਂਕਿ ਦੋ ਢਾਈ ਘੰਟੇ ਦਾ ਪ੍ਰੋਸੈਸ ਆ ਉਹਨਾਂ ਦਾ ਦਾੜੀ ਬੰਨਣ ਦਾ।
ਠੀਕ ਹੈ। ਹਾਂ,
ਸਾਨੂੰ ਇਹ ਚੀਜ਼ ਦਾ ਧਿਆਨ ਰੱਖਣਾ ਪੈਂਦਾ ਵੀ ਗੁਰਸਿੱਖ ਤਾਂ ਨਹੀਂ ਬੰਦਾ। ਪਹਿਲੀ ਗੱਲ ਮੈਂ ਗੁਰਸਿੱਖ ਦਾ ਕੰਮ ਹੀ ਨਹੀਂ ਕਰਦਾ, ਜਿਹੜਾ ਬਾਣਾ ਪਾਇਆ ਨਾ ਮਹਾਰਾਜ ਦਾ, ਮੈਂ ਕੰਮ ਹੀ ਨਹੀਂ ਕਰਦਾ ਬਾਈ।
ਓਕੇ, ਠੀਕ ਹੈ।
ਕਿਸੇ ਦੇ ਦਾੜੀ ਰੱਖੀ ਆ, ਬਾਣਾ ਨਹੀਂ ਪਾਇਆ ਸੀ, ਉਹਦਾ ਕੰਮ ਕਰਦੀ ਦਾ।
ਓਕੇ ਓਕੇ, ਸਹੀ ਹੈ।
ਦੇਖੋ ਮੈਂ ਕੋਈ ਤੇਰ੍ਹਵੇਂ ਦਾ ਧਰਮ 'ਚ ਤਾਂ ਆਉਂਦਾ ਨਹੀਂ, ਮੈਂ ਵੀ ਸਿੱਖਾਂ ਦਾ ਹੀ ਮੁੰਡਾ, ਵੀ ਮੈਨੂੰ ਇਹ ਹੁੰਦਾ ਸਾਡੇ ਧਰਮ ਦੀ ਬੇਅਦਬੀ ਨਾ ਹੋਵੇ।
ਹਾਂ ਹਾਂ, ਸਹੀ ਗੱਲ ਹੈ ਵੀਰੇ।
ਸਾਰੀਆਂ ਚੀਜ਼ਾਂ ਇਕੱਠੀਆਂ ਲੈ ਕੇ ਚੱਲੇ ਹੋਏ ਆ, ਮਾਲਕ ਨੇ ਬਸ ਬਈ ਨੌ ਬਖਸ਼ਿਆ, ਚੱਲੀ ਜਾਂਦਾ ਕੰਮ ਆ। ਬਾਕੀ
ਤੇ ਲਓ ਬਈ, ਸਕਰੀਨ ਤੇ ਨੰਬਰ ਚੱਲ ਰਿਹਾ ਤੇ ਕੰਟੈਕਟ ਕਰਕੇ ਬੁਕਿੰਗ ਕਰ ਲਿਓ। ਜੇ ਫੋਨ ਨਹੀਂ ਲੱਗ ਰਿਹਾ ਕਿਸੇ ਵੀ ਕੰਡੀਸ਼ਨ 'ਚ ਨੰਬਰ ਸੇਵ ਕਰੋ, WhatsApp message ਕਰੋ, ਵੀਰੇ ਅਸੀਂ ਇੱਥੋਂ ਆ, ਅਸੀਂ ਨੇ ਆਹ ਕੰਮ ਕਰਾਉਣਾ ਹੈ, ਸਾਡੀ ਬੁਕਿੰਗ ਕਰ ਲਓ। ਬਾਈ ਹੋਰ ਹਾਂ, ਤੁਹਾਨੂੰ ਬਾਈ ਖੁਦ ਹੀ ਆਟੋਮੈਟਿਕ ਮੈਸੇਜ ਕਰ ਦੂ, ਫ੍ਰੀ ਹੋਇਆ ਜਦੋਂ ਵੀ ਤੁਹਾਨੂੰ ਕਾਲ ਕਰਕੇ ਦੱਸ ਦੂ ਵੀ ਇੰਨੀ ਡੇਟ ਨੂੰ ਜੀ ਇੰਨੇ ਕੁ ਵਜੇ ਤੱਕ ਉਰੇ ਪਹੁੰਚ ਜਿਓ।
ਪੂਰੀ ਫੈਮਿਲੀ ਵੀ ਆ ਸਕਦੀ ਆ। ਮੇਰਾ ਕਾਲਿੰਗ ਡਿਪਾਰਟਮੈਂਟ ਅਲੱਗ ਤੋਂ ਆ, ਕਾਲਿੰਗ ਲਈ ਕੁੜੀਆਂ ਰੱਖੀਆਂ ਉਹ ਅਲੱਗ ਤੋਂ ਨੇ, ਕਿਉਂਕਿ ਕਾਲ ਆਉਂਦੀ ਬਹੁਤ ਆ, ਕਿਉਂਕਿ ਉਹ ਅਲੱਗ ਤੋਂ ਹੀ ਰੱਖੀਆਂ ਹੋਈਆਂ ਨੇ, ਉਹਨਾਂ ਨੇ ਸਾਰੀ ਡੀਲ ਕਰਨੀ ਹੁੰਦੀ ਆ, ਉਹਨੇ ਤੁਹਾਨੂੰ ਸਾਰਾ ਡਿਸਕਸ ਕਰਕੇ ਦੱਸ ਦੇਣਾ।
ਹਾਂ ਹਾਂ, ਜ਼ਿਆਦਾ ਆਊ।
ਪਲੀਜ਼ ਕੋਈ ਇਹ ਨਾ ਕਿ ਉਹ ਮੇਰੇ ਕੋਲ ਬਾਈ ਹੁਣ ਬੰਦਾ ਜਿਵੇਂ ਤੁਸੀਂ ਕੁਰੂਕਸ਼ੇਤਰ ਤੋਂ ਬੈਠੇ ਨੇ, ਕੋਈ ਕਾਲ 'ਤੇ ਕਹਿ ਦਿੰਦਾ ਨਾ ਕੁੜੀਆਂ ਨੂੰ ਬਾਈ ਗੱਲ ਕਰਾਈ ਤਾਂ ਬਾਈ ਨਾਲੇ ਗੱਲ ਕਰਨੀ ਆ, ਉਹ ਕਈ ਵਾਰ ਪੋਸੀਬਲ ਨਹੀਂ ਹੁੰਦਾ ਹੁੰਦਾ।
ਹਾਂ
ਮੇਰੇ ਕੋਲ ਜਿਹੜਾ ਆਇਆ ਪਹਿਲਾਂ ਮੇਰੇ ਕੋਲ ਉਹ ਬੰਦਾ ਏਡੀ ਦੂਰੋਂ ਚੱਲ ਕੇ, ਜਿਹੜਾ ਫੋਨ 'ਤੇ ਆਇਆ ਉਹ ਤੁਸੀਂ ਫੋਨ ਦੇ ਉੱਤੇ ਮੈਂ ਸੈਪਰੇਟ ਕੁੜੀਆਂ ਰੱਖੀਆਂ ਹੋਈਆਂ ਨੇ, ਕਾਲਿੰਗ ਸੈਂਟਰ ਅਲੱਗ ਤੋਂ ਬਣਿਆ ਹੋਇਆ।
ਹਾਂ, ਸਹੀ ਗੱਲ ਹੈ। ਬਸ ਆਪਣੀ ਬੁਕਿੰਗ ਹੋ ਜਾਊਗੀ, ਗੱਲ ਇਹ ਹੈ।
ਆਇਲ ਆਰਡਰ ਕਰਨਾ, ਡਿਲੀਵਰੀ ਪੂਰੇ ਵਰਲਡ ਦੇ ਵਿੱਚ ਆ, ਕਿਤੇ ਵੀ ਤੁਸੀਂ ਕਰ ਸਕਦੇ ਹੋ।
ਹਾਂ ਹਾਂ,
ਅਤੇ ਉਹਦੇ ਲਈ ਤੁਸੀਂ WhatsApp ਦੇ ਉੱਤੇ ਆਪਣਾ ਐਡਰੈਸ ਸੈਂਡ ਕਰ ਦਿਆ ਕਰੋ, ਉਹਦੇ ਤੋਂ ਤੁਹਾਨੂੰ ਸਾਰਾ ਪੇਮੈਂਟ ਦਾ ਜੋ ਵੀ ਆ, ਤੁਸੀਂ ਪੈਕੇਜ ਲੈਣਾ ਪੂਰਾ ਉਹ ਮਿਲ ਜੂਗਾ, ਆਇਲ ਦਾ, ਸਿਰਮ ਦਾ, ਫੇਸ ਵਾਸ਼ ਦਾ, ਸ਼ੈਂਪੂ ਦਾ, ਸਾਰੇ ਪ੍ਰੋਡਕਟ ਨੇ।
ਠੀਕ ਹੈ।
ਛੇ ਪ੍ਰੋਡਕਟ ਆਉਂਦੇ ਆ ਆਪਣੇ, ਅਤੇ ਹਰ ਇੱਕ ਹਰਬਲ ਹੈ, ਆਰਗੈਨਿਕ ਹੈ ਸਾਰਾ ਹੀ ਕੁਛ, ਉਹਦੇ ਵਿੱਚ ਕੋਈ ਆਰਟੀਫਿਸ਼ੀਅਲ ਕੁਛ ਨਹੀਂ ਪਾਇਆ ਬਾਈ।
ਓਕੇ, ਠੀਕ ਹੈ ਜੀ।
ਜੋ ਚੀਜ਼ ਮਿਲਣੀ ਆ ਆਰਗੈਨਿਕ ਹੀ ਮਿਲਣੀ ਆ ਮੇਰੇ ਕੋਲੋਂ। ਜੋ ਮੈਂ ਪ੍ਰੋਡਕਟ ਬਾਹਰੋਂ ਯੂਜ਼ ਕਰਦਾ ਉਹ ਕੈਮੀਕਲ ਨੇ, ਕੈਮੀਕਲ ਤੋਂ ਬਿਨਾਂ ਚੱਲਦਾ ਵੀ ਨਹੀਂ। ਸਲੂਨ ਦੇ ਵਿੱਚ ਜਿਹੜੇ ਇਹ ਨਾ ਸੋਚੋ ਕਰੀਮਾਂ ਵੀ ਹਰਬਲ ਨੇ ਇਹਦੇ ਕੋਲ ਸਮੂਥਿੰਗ ਵਾਲੀਆਂ, ਨਹੀਂ, ਉਹ ਬ੍ਰਾਂਡ ਦੀਆਂ ਆਉਣੀਆਂ ਨੇ, ਉਹ ਬ੍ਰਾਂਡ ਦੀਆਂ ਆਉਣੀਆਂ, ਉਹ ਆਪਾਂ ਬਣਾ ਵੀ ਨਹੀਂ ਸਕਦੇ।
ਹਾਂ, ਉਹ ਚਲੋ ਜੋ ਹੈਗੇ ਨੇ ਹੈਗੇ ਨੇ ਹਨਾ। ਬਾਕੀ ਵੀਡੀਓ ਸ਼ੇਅਰ ਕਰਨੀ ਨਾ ਭੁੱਲਿਓ। ਬਾਕੀ ਐਡਰੈਸ ਤੇ ਕੰਟੈਕਟ ਨੰਬਰ ਦੋਨੋਂ ਸਕਰੀਨ ਤੇ ਚੱਲ ਰਹੇ ਨੇਗੇ, ਕੰਟੈਕਟ ਕਰ ਲਿਓ।
ਧੰਨਵਾਦ ਜੀ।